ਹਾਂਜੀ ਸਰ ਜੀ, ਕਿਹਦੇ ਕੱਪੜੇ ਜੀ ਹੈਗੇ?
ਇਹ ਜਿਹੜਾ
ਪਿਛਲੇ ਦਿਨੀ ਅੰਮ੍ਰਿਤਸਰ ਦੇ ਪਿੰਡ ਨਿਜ਼ਾਮਪੁਰਾ ਵਿਖੇ ਇੱਕ ਬੱਚੇ ਦੀ ਕੁੱਟਮਾਰ ਦੀ ਵੀਡੀਓ ਸੋਸ਼ਲ ਮੀਡੀਆ ਤੇ ਹੋਈ ਵਾਇਰਲ, ਜਿਸ ਤੋਂ ਬਾਅਦ ਪਿੰਡ ਦੇ ਹੀ ਰਹਿਣ ਵਾਲੇ ਇੱਕ ਨੌਜਵਾਨ ਐਸਸੀ ਐਕਟ ਦਾ ਮਾਮਲਾ ਕੀਤਾ ਗਿਆ ਦਰਜ। ਦੱਸ ਦਈਏ ਕਿ ਪਿੰਡ ਨਿਜ਼ਾਮਪੁਰੇ ਦੀ ਪੂਰੀ ਪੰਚਾਇਤ ਤੇ ਪਰਿਵਾਰਕ ਮੈਂਬਰਾਂ ਨੇ ਮੀਡੀਆ ਨੂੰ ਆਪਣਾ ਪੱਖ ਰੱਖਦੇ ਹੋਏ ਸਾਬਕਾ ਸਰਪੰਚ ਲਖਬੀਰ ਸਿੰਘ, ਪਿਤਾ ਗੁਰਜੀਤ ਸਿੰਘ, ਪੰਚਾਇਤ ਮੈਂਬਰ ਹਰਪ੍ਰੀਤ ਸਿੰਘ ਨੇ ਦੱਸਿਆ ਕਿ ਪਿੰਡ ਦੇ ਹੀ ਰਹਿਣ ਵਾਲੇ ਇੱਕ ਚੌਦਾਂ ਸਾਲਾ ਬੱਚੇ ਨੇ ਘਰ ਦੇ ਵਿੱਚ ਦਾਖਲ ਹੋ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੀ ਅੱਖ ਖੁੱਲ ਗਈ ਅਤੇ ਉਹਨਾਂ ਨੇ ਮੌਕੇ ਤੇ ਉਸ ਨੂੰ ਫੜ ਲਿਆ ਤੇ ਸਬੂਤ ਦੇ ਤੌਰ ਤੇ ਉਸ ਬੱਚੇ ਦੀ ਵੀਡੀਓ ਬਣਾਈ ਗਈ ਅਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਪੁਲਿਸ ਵੱਲੋਂ ਸਾਡੇ ਮੁੰਡੇ ਤੇ ਮਾਮਲਾ ਦਰਜ ਕੀਤਾ ਗਿਆ, ਜਿਸ ਦੇ ਸੰਬੰਧ ਦੇ ਵਿੱਚ ਅੱਜ ਪਿੰਡ ਨਿਜ਼ਾਮਪੁਰੇ ਦੀ ਪੂਰੀ ਪੰਚਾਇਤ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਹੈ ਕਿ ਜਿਸ ਬੱਚੇ ਨੇ ਸਾਡੇ ਘਰ ਚੋਰੀ ਕੀਤੀ ਸੀ, ਉਸ ਤੇ ਕੋਈ ਕੰਮ ਮਾਮਲਾ ਦਰਜ ਨਹੀਂ ਹੋਇਆ, ਉਲਟਾ ਸਾਡੇ ਬੱਚੇ ਤੇ ਐਸਸੀ ਐਕਟ ਦਾ ਮਾਮਲਾ ਦਰਜ ਕੀਤਾ ਗਿਆ ਹੈ। ਉੱਥੇ ਪੰਚਾਇਤ ਤੇ ਪਰਿਵਾਰਕ ਮੈਂਬਰਾਂ ਨੇ ਪੁਲਿਸ ਅਧਿਕਾਰੀਆਂ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ ਤੇ ਕਿਹਾ ਹੈ ਕਿ ਜਿਹੜਾ ਮਾਮਲਾ ਦਰਜ ਕੀਤਾ ਗਿਆ ਉਸ ਨੂੰ ਰੱਦ ਕੀਤਾ ਜਾਵੇ ਅਤੇ ਜੋ ਦੋਸ਼ੀ ਹੈ ਉਸ ਤੇ ਬਣਦੀ ਕਾਰਵਾਈ ਕੀਤੀ ਜਾਵੇ। ਇਸ ਤੋਂ ਇਲਾਵਾ ਹੋਰ ਕੀ ਕਿਹਾ ਹੈ, ਤੁਸੀਂ ਵੀ ਸੁਣੋ।
ਗ੍ਰਾਮ ਪੰਚਾਇਤ ਨਿਜ਼ਾਮਪੁਰ, ਬਲਾਕ ਜੰਡਿਆਲਾ ਗੁਰੂ ਤੇ ਸਮੂਹ ਪਿੰਡ ਦੇ ਨਗਰ ਨਿਵਾਸੀ ਜਿਹੜੇ ਪਤਵੰਤੇ ਸੱਜਣ ਆ, ਅੱਜ ਤੁਹਾਡੀ ਕਚਹਿਰੀ 'ਚ ਹਾਜ਼ਰ ਹੋਏ ਆ ਕਿ ਸਾਡੇ ਪਿੰਡ ਦੇ ਅੰਦਰ ਜਿਹੜੀ ਘਟਨਾ ਸੋਲਾਂ ਤਰੀਕ ਨੂੰ ਘਟੀ ਆ, ਔਰ ਉਹ ਘਟਨਾ ਦਾ ਗਲਤ ਰੂਪ ਦੇ ਵਿੱਚ ਜਿਹੜੀ ਆ ਪ੍ਰੈਸ ਦੇ ਅੰਦਰ ਜਿਹੜੀ ਆ ਉਹ ਉਹਦਾ ਪੱਖ ਗਿਆ। ਅਸੀਂ ਪੰਚਾਇਤ ਵੱਲੋਂ ਤੇ ਪਿੰਡ ਵੱਲੋਂ ਅਸੀਂ ਉਹ ਪੱਖ ਜਿਹੜਾ ਤੁਹਾਡੇ ਸਾਹਮਣੇ ਰੱਖਣਾ ਚਾਹੁੰਦੇ ਹਾਂ ਵੀ ਉਹਦੀ ਅਸਲੀਅਤ। ਘਟਨਾ ਸੋਲਾਂ ਚਾਰ ਦੋ ਹਜ਼ਾਰ ਪੱਚੀ ਦੀ ਰਾਤ ਨੂੰ ਸਾਢੇ ਗਿਆਰਾਂ ਵਜੇ ਮਤਲਬ ਘਟੀ ਆ। ਇਹ ਸਾਡੇ ਪਰਿਵਾਰ ਆ ਗੁਰਜੀਤ ਸਿੰਘ ਔਰ ਇਹਨਾਂ ਦੇ ਨਾਲ ਇਹਨਾਂ ਦੀ ਪਤਨੀ ਆ, ਇਹਨਾਂ ਦਾ ਨਾਂ ਹੈ ਜੀ ਕੀ ਨਾਂ, ਜਸਵਿੰਦਰ ਕੌਰ। ਇਹਨਾਂ ਦਾ ਬੇਟਾ ਇਹ ਗੁਰਿੰਦਰ ਸਿੰਘ, ਜਿਹੜਾ ਇਸ ਵੇਲੇ ਮੁਕੱਦਮੇ 'ਚ ਅੰਦਰ ਚਲੇ ਗਿਆ। ਇਹ ਪਰਿਵਾਰ ਮੇਰੇ ਘਰ ਦੇ ਬਿਲਕੁਲ ਸਾਹਮਣੇ ਰਹਿੰਦਾ। ਮੈਂ ਆਪਣੇ ਬਾਰੇ ਵੀ ਦੱਸ ਦਿਆਂ ਵੀ ਮੇਰਾ ਨਾਮ ਲਖਬੀਰ ਸਿੰਘ ਆ, ਮੈਂ ਪਿੰਡ ਦਾ ਸਾਬਕਾ ਸਰਪੰਚ ਹਾਂ ਔਰ ਸਿਆਸੀ ਤੌਰ ਤੇ ਇੱਕ ਪੋਲੀਟੀਕਲ ਪਾਰਟੀ ਦਾ ਮੈਂ ਮਤਲਬ ਅਹੁਦੇਦਾਰ ਹਾਂ ਅੰਮ੍ਰਿਤਸਰ ਜ਼ਿਲ੍ਹੇ ਦਾ, ਔਰ ਸੰਯੁਕਤ ਕਿਸਾਨ ਮੋਰਚੇ ਦੇ ਅੰਦਰ ਜਿਹੜੀ ਮਤਲਬ ਜਿਹੜੀ ਪਿਛਲੇ ਸਮੇਂ 'ਚ ਜਿਹੜਾ ਅੰਦੋਲਨ ਚੱਲਿਆ ਉਹਦੇ ਇੱਕ ਮਹੱਤਵਪੂਰਨ ਮੈਂਬਰ ਵਜੋਂ ਸੇਵਾਵਾਂ ਜਿਹੜੀਆਂ ਨਿਭਾ ਰਹੇ ਹਾਂ। ਔਰ ਇਸ ਕਰਕੇ ਅਸੀਂ ਅੱਜ ਤੁਹਾਡੇ ਸਾਹਮਣੇ ਆਪਣਾ ਪੱਖ ਰੱਖਣ ਵਾਸਤੇ ਆਏ ਹਾਂ ਕਿ ਜਿਹੜੀ ਇਹ ਘਟਨਾ ਵਾਪਰੀ ਆ ਸੋਲਾਂ ਤਰੀਕ ਦੀ ਨੂੰ, ਮੋਹਿਤਪ੍ਰੀਤ ਸਿੰਘ ਆ, ਜਿਹਦੀ ਉਮਰ ਕੋਈ ਤੇਰਾਂ ਚੌਦਾਂ ਸਾਲ ਦੇ ਕਰੀਬ ਆ। ਇਹ ਮੇਰੇ ਗੇਟ ਦੇ ਸਹੀ, ਉਹ ਗੇਟ ਜਿਸ ਤਰੀਕੇ ਨਾਲ ਤੁਸੀਂ ਜਾਣਦੇ ਜੋ, ਉਹਦੇ ਇਸ ਤਰ੍ਹਾਂ ਇਸ ਤਰ੍ਹਾਂ ਪੱਤਰੀਆਂ ਲੱਗੀਆਂ, ਤੇ ਉਹ ਗੇਟ ਉਹਦੇ ਉੱਤੇ ਉਹ ਚੜ੍ਹ ਕੇ ਮੁੰਡਾ, ਤੇ ਉਸ ਗੇਟ ਦੇ ਨਾਲ ਹੀ ਮੇਰੇ ਦੋ ਬਾਥਰੂਮ ਨੇ, ਉਹ ਉਹਨਾਂ ਬਾਥਰੂਮਾਂ ਤੇ ਚੜ੍ਹਦਾ। ਉਹਨਾਂ ਤੋਂ ਇਹਨਾਂ ਦੀ ਜਿਹੜੀ ਮਤਲਬ ਜਿਹੜਾ ਮਕਾਨ ਕਹਿ ਲਓ, ਕੋਠਾ ਕਹਿ ਲਓ, ਉਹ ਤਿੰਨ ਫੁੱਟ ਉੱਚਾ ਹੈ। ਉਹ ਉਸ ਕੋਠੇ ਦੇ ਉੱਤੇ ਚਲੇ ਜਾਂਦਾ। ਉਹਦੇ ਉਹ ਕੋਠੇ ਤੇ ਜਾਣ ਤੋਂ ਬਾਅਦ ਇਹਨਾਂ ਦੀਆਂ ਉੱਤੋਂ ਦੀ ਪੌੜੀਆਂ ਵਲ ਕੇ ਇਹਨਾਂ ਦੇ ਵਿਹੜੇ ਦੇ ਵਿੱਚ ਥੱਲੇ। ਉਹ ਵਿਅਕਤੀ ਜਿਹੜਾ ਮੁੰਡਾ ਹੈ, ਉਹਨੇ ਉੱਥੇ ਉਹਦੀ ਆਪਣਾ ਇਹ ਲਿਆਏ ਵੀ ਹੋਣਗੇ, ਤੁਹਾਨੂੰ ਪੇਸ਼ ਕਰ ਦਿੰਦੇ ਆ। ਇੱਕ ਤੇ ਉਹਨੇ ਪੈਂਟ ਲਾਹਤੀ ਪਹਿਲੋਂ ਆਪਣੀ, ਉੱਥੇ ਉੱਤੇ ਪਈ ਆ, ਰਾਤ ਅਜੇ ਵੀ ਸਾਡੇ ਕੋਲ ਮੌਜੂਦ ਹੈ। ਇੱਕ ਪਰਨਾ ਉਹਦੇ ਸਿਰ ਦਾ ਆਪ ਹੀ ਲਾਹ ਕੇ ਗਿਆ, ਕਿਉਂਕਿ ਉਹ ਥੱਲੇ ਜਦੋਂ ਜਾਣਾ ਵੀ ਮੇਰਾ ਪਤਾ ਨਾ ਲੱਗੇ ਵੀ ਮਤਲਬ ਮੈਂ ਕੌਣ ਆ ਜਾਂ ਕਿਸ ਤਰੀਕੇ ਦੇ ਨਾਲ ਆ। ਕੱਪੜੇ ਆਪਣੇ ਉੱਪਰ ਤਾ ਉਤਾਰ ਗਿਆ ਛੱਤ ਤੇ। ਉਤਾਰ ਕੇ ਜਦੋਂ ਜਾਂਦਾ ਏ, ਤੇ ਜਿਹੜਾ ਇਹਨਾਂ ਦੇ ਬੇਟੇ ਦਾ ਕਮਰਾ ਸੌਣ ਵਾਲਾ, ਉਸ ਕਮਰੇ ਦੇ ਅੰਦਰ ਉਹ ਦੋਨੋਂ ਜੀ ਸੁੱਤੇ ਆ। ਔਰ ਉਹ ਉਸ ਰਾਤ ਹਨੇਰੀ ਆਈ ਆ, ਹਨੇਰੀ ਆਉਣ ਕਰਕੇ ਬੱਤੀ ਬੰਦ ਸੀ। ਇਹ ਬੱਚਾ ਜਿਹੜਾ ਇਹ ਜਦੋਂ ਉਸ ਅੰਦਰ ਐਂਟਰ ਹੁੰਦਾ, ਉਹਦੇ ਐਂਟਰ ਹੋਣ ਦੇ ਨਾਲ ਇਹ ਪਹਿਲੋਂ ਤੇ ਉਹਨਾਂ ਦਾ ਥੱਲੇ ਜਿਹੜਾ ਇੱਕ ਛੋਟਾ ਜਿਹਾ ਮੇਜ਼ ਪਿਆ, ਉਹਦੇ ਉੱਤੇ ਮੋਬਾਈਲ ਪਿਆ ਚਾਰਜ ਤੇ ਲੱਗਾ, ਉਹ ਮੋਬਾਈਲ ਲਾਹ ਲੈਂਦਾ। ਉਹਦੇ ਤੋਂ ਬਾਅਦ 'ਚ ਜਿੱਦਾਂ ਆਪਾਂ ਘਰਾਂ ਦੇ ਅੰਦਰ ਛੋਟੀ ਜਿਹੀ ਅੰਗੀਠੀ ਬਣੀ ਹੁੰਦੀ ਆ ਮਗਰਲੇ ਪਾਸੇ, ਉਹਦੇ ਉੱਤੇ ਇਹਨਾਂ ਦੀ ਨੂੰਹ ਰਾਣੀ ਦਾ ਛੋਟੀਆਂ ਛੋਟੀਆਂ ਦੋ ਕੁ ਚੈਨੀਆਂ ਪਈਆਂ ਸੀਗੀਆਂ, ਜਿਹਨੂੰ ਆਪਾਂ ਗੋਲਡ ਕਹਿ ਦਿੰਦੇ, ਪਰ ਉਹ ਨਕਲੀ ਗੋਲਡ ਸੀ। ਅਸੀਂ ਐਵੇਂ ਪ੍ਰੈਸ ਦੇ ਸਾਹਮਣੇ ਇਹਦੀ ਕੋਈ ਇਹ ਸਿਸਟਮ ਇਹ ਚੀਜ਼ ਪਈ ਸੀ। ਇਹ ਜਦੋਂ ਇਹ ਉਹਨੇ ਇਹ ਫੜੀ ਤੇ ਉਹਦੇ ਕੋਈ ਕੰਟਰੋਲ ਨਾ ਹੋਇਆ ਤੇ ਇਹ ਥੱਲੇ ਇੰਜ ਡਿੱਗ ਪਈ। ਜਦੋਂ ਇਹ ਖੜਾਕ ਹੋਇਆ ਤੇ ਇਹਨਾਂ ਦਾ ਬੇਟਾ ਜਿਹੜਾ ਉਸੇ ਵੇਲੇ ਉੱਠ ਖਲੋਤਾ। ਖੜਾਕ ਹੋਇਆ ਕਿ ਪਹਿਲੋਂ ਉਹਦੇ ਦੱਸਣ ਮੁਤਾਬਕ ਵੀ ਮੈਨੂੰ ਇਹ ਗੱਲ ਜਾਪੀ ਵੀ ਸ਼ਾਇਦ ਇਹ ਬੱਤੀ ਆ ਗਈ ਆ ਤੇ ਏਸੀ ਚੱਲ ਪਿਆ ਮੇਰਾ। ਔਰ ਜਦੋਂ ਉਹਨੇ ਇਸ ਗੱਲ ਨੂੰ ਵੇਖਿਆ ਵੀ ਇਹ ਤੇ ਕੋਈ ਗੱਲ ਨਹੀਂ, ਬੱਤੀ ਨਹੀਂ ਆਈ, ਉਹਨੇ ਐਂ ਝਾਤੀ ਮਾਰੀ ਤੇ ਉਹ ਘਰਾਂ ਦੇ ਅੰਦਰ ਛੋਟੇ ਜਿਹੇ ਮੇਜ਼ ਰੱਖੇ ਹੁੰਦੇ ਆ ਜਿਹਦੇ ਤੇ ਆਪਾਂ ਆਮ ਕੋਈ ਘਰ 'ਚ ਪ੍ਰਾਹੁਣਾ ਆ ਜਾਂਦਾ ਉਹਦੇ ਨੂੰ ਚਾਹ ਪਾਣੀ ਪਿਆਉਣ ਵਾਸਤੇ, ਉਹ ਇਹਨਾਂ ਦੇ ਸੋਫੇ ਦੇ ਲਾਗੇ ਇਸ ਤਰ੍ਹਾਂ ਦਾ ਇੱਕ ਮੇਜ਼ ਪਿਆ ਸੀ। ਇਹ ਮੁੰਡਾ ਜਿਹੜਾ ਇਹ ਉਹਦੇ ਥੱਲੇ ਦਵਾ ਦਵਾ ਇੰਜ ਕਰਕੇ ਸਾਈਡ ਤੇ ਲੰਮੇ ਪੈ ਗਿਆ। ਔਰ ਜਦੋਂ ਇਹਨੇ ਮਤਲਬ ਉਹਨੂੰ ਚੰਗੀ ਤਰ੍ਹਾਂ ਵੇਖਿਆ, ਵਾਚਿਆ, ਤੇ ਉਹ ਵਾਚਣ ਤੋਂ ਬਾਅਦ ਇਹਨੇ ਉਹਦਾ ਜਦੋਂ ਵੇਖਿਆ ਵੀ ਇਹਦੇ ਮੁੰਡਾ ਹੈ, ਇਹਨੇ ਉਹਨੂੰ ਫੜ ਲਿਆ। ਫੜਨ ਤੋਂ ਬਾਅਦ 'ਚ ਜੋ ਕੁਦਰਤੀ ਗੱਲ ਹੈ ਵੀ ਉਹਨੂੰ ਮਤਲਬ ਜਿਹੜਾ ਸੀਗਾ ਰੌਲਾ ਪੈ ਗਿਆ ਘਰ 'ਚ। ਇਹ ਦੂਸਰੇ ਪਾਸੇ ਆਪਣੇ ਕਮਰੇ ਦੇ ਅੰਦਰ ਦੋਵੇਂ ਜੀ ਜਿਹੜੇ ਆ, ਬਾਜ਼ਾਰ ਵਾਲੇ ਪਾਸੇ ਜਿਹੜਾ ਕਮਰਾ ਜੀ 'ਚ ਛੋਟੀ ਜੀ ਇੱਕ ਕਰਿਆਨੇ ਦੀ ਦੁਕਾਨ ਕਰਦੇ ਆ, ਉਹਦੇ ਵਿੱਚ ਇਹ ਇਹ ਦੋਨੋਂ ਜੀ ਉਸ ਪਾਸੇ ਸੀ, ਬੇਟਾ ਤੇ ਨੂੰਹ ਦੂਸਰੇ ਪਾਸੇ ਸੀ। ਜਦੋਂ ਰੌਲਾ ਪਿਆ ਇਹ ਵੀ ਉੱਠ ਕੇ ਗਏ ਵੀ ਸਾਡੇ ਘਰ 'ਤੇ ਰੌਲਾ ਕਾਹਦਾ ਪੈ ਗਿਆ। ਇਹਨਾਂ ਨੇ ਉਸੇ ਵੇਲੇ ਉਸ ਮੁੰਡੇ ਨੂੰ ਮਤਲਬ ਉਹਨੇ ਫੜ ਲਿਆ ਮੁੰਡੇ ਨੇ, ਔਰ ਇਹਨੇ ਸਭ ਤੋਂ ਪਹਿਲੋਂ ਜਿਹੜਾ ਫੋਨ ਆ ਸਾਡੇ ਇਸ ਮੈਂਬਰ ਪੰਚਾਇਤ ਹਰਪ੍ਰੀਤ ਸਿੰਘ ਨੂੰ ਰਾਤ ਸਾਢੇ ਗਿਆਰਾਂ ਵਜੇ ਦੇ ਕਰੀਬ ਕੀਤਾ ਵੀ ਮੇਰੇ ਘਰ ਇਸ ਤਰ੍ਹਾਂ ਇਸ ਤਰ੍ਹਾਂ ਮੁੰਡਾ ਆ ਗਿਆ ਤੇ ਆਹ ਗੱਲਬਾਤ ਆ, ਪੰਚਾਇਤ ਮੌਕੇ ਤੇ ਆਵੇ। ਔਰ ਉਹਦੇ ਤੋਂ ਬਾਅਦ ਜੇ ਦੂਸਰਾ ਫੋਨ ਸਾਡੇ ਇਹ ਅਮਰਜੀਤ ਸਿੰਘ ਆ, ਜੀਓ ਜੀ ਆ, ਸਾਬਕਾ ਫੌਜੀ ਆ, ਇਹਨਾਂ ਨੂੰ ਕੀਤਾ।
ਕਿਉਂਕਿ ਇਹ ਇਹਨਾਂ ਦਾ ਵੀ ਘਰ ਉਹ- ਉਹਨਾਂ ਤੋਂ ਥੋੜ੍ਹਾ ਜਿਹਾ ਹੀ ਹਟਵਾਂ ਸੀ ਔਰ ਇਹ ਰਾਤ ਫਿਰ ਸਭ ਤੋਂ ਪਹਿਲੋਂ ਇਹ ਉਹਨਾਂ ਦੇ ਘਰ 'ਚ ਪਹੁੰਚਦੇ ਆ। ਜਿਹੜੀ ਵੀਡੀਓ ਵਾਇਰਲ ਹੋ ਰਹੀ ਆ, ਉਹਦੇ ਵਿੱਚ ਜਿਹੜੇ, ਹਾਂਜੀ, ਜੇ- ਜਿਹੜੇ ਵੀਡੀਓ ਇਹ 'ਚ ਜਿਹੜਾ ਸਰਦਾਰ ਤੁਹਾਨੂੰ ਦਿਸੇਗਾ ਨਾ, ਉਹ ਸਰਦਾਰ ਇਹ ਇਹ ਆ ਜਿਹੜਾ ਰਾਤ ਜਾ ਕੇ ਜਿਹਨੇ ਛਡਾਇਆ ਤੇ ਉਹਨੂੰ ਫੜ ਲਿਆ।
ਨਹੀਂ, ਪੱਗ ਨਹੀਂ ਬੱਧੀ ਹੋਈ ਨਾ।
ਪਰਨਾ ਬੱਧਾ ਸੀਗਾ ਜੀ।
ਨਹੀਂ ਬੰਨਿਆ ਕੁਛ ਨਹੀਂ, ਨੰਗੇ ਸਿਰ ਉੱਦਾਂ ਹੀ ਚਲ ਗਏ ਆ।
ਨੰਗੇ, ਹਾਂਜੀ, ਮਤਲਬ ਜਿਹੜਾ ਨੰਗੇ ਸਿਰ ਵਾਲਾ ਜਿਹੜਾ ਕਹੀ ਛਡਾ ਰਿਹਾ, ਉਹ ਇਹ ਹੀ, ਉਹ ਇਹ ਸੀ।
ਨੰਗੇ ਸਿਰ ਉੱਦਾਂ ਚਲੇ ਗਏ।
ਇਹ ਬਾਪ ਹੀ ਜਿਹੜਾ ਉਹਦੇ ਕੋਲ ਕਹੀ ਫੜ ਕੇ ਲਿਆਉਂਦਾ ਜਦੋਂ ਮਾਰਨ ਜਾਂਦਾ, ਜਿਹੜਾ ਇਸ ਤਰ੍ਹਾਂ ਕਰਦਾ, ਉਹ ਇਹ ਇਹਨਾਂ ਦਾ ਬਾਪ ਹੈ ਵੀ ਨਹੀਂ, ਆਪਾਂ ਇਹਨੂੰ ਮਾਰਨਾ ਨਹੀਂ, ਆਪਾਂ ਕੁਛ ਨਹੀਂ ਕਰਨਾ। ਔਰ ਇਹ ਛ- ਇਹ ਵੀਡੀਓ ਵੀਡੀਓ ਇਹਨਾਂ ਨੇ ਆਪ ਹੀ ਬਣਾਈ ਹੈ।
ਵੀਡੀਓ ਕਿਹਨੇ ਬਣਾਈ ਸੀ?
ਜਦੋਂ ਵੀ ਸਵੇਰੇ ਮੁੜ ਕੇ ਜਦੋਂ ਇਹਨਾਂ ਦੇ ਨਾਲ ਪੰਚਾਇਤ ਨਾਲ ਗੱਲ ਹੋ ਗਈ ਵੀ ਆਪਾਂ ਇਹਦਾ ਕੀ ਕਰਨਾ, ਇਹਨਾਂ ਆਖਿਆ ਵੀ ਇਹ ਬੱਚਾ ਨਾਬਾਲਗ ਆ, ਆਪਾਂ ਇਹਦੇ ਬਾਰੇ ਸਵੇਰੇ ਪੰਚਾਇਤ 'ਚ ਕੋਈ ਗੱਲਬਾਤ ਕਰਾਂਗੇ ਤੇ ਇਹਨੂੰ ਰਾਤ ਘਰ ਭੇਜ ਦਿਓ। ਇਹਨਾਂ ਉਹਨੂੰ ਬਤੌਰ ਸਬੂਤ ਵੀ ਇਹ ਸਵੇਰੇ ਮੁੱਕਰ ਜੂਗਾ ਵੀ ਮੈਂ ਇਹਨਾਂ ਦੇ ਘਰ ਆਇਆ ਕਿ ਨਹੀਂ ਆਇਆ ਜਾਂ ਕੀ ਗੱਲਬਾਤ ਆ, ਇਹ ਵੀਡੀਓ ਇਸ ਕਰਕੇ ਬਣਾਈ ਗਈ।
ਵੀਡੀਓ ਵਾਇਰਲ ਕਿਹਨੇ ਕੀਤੀ?
ਵੀਡੀਓ ਇਹਨਾਂ ਦੇ ਕੋਲੋਂ ਵਾਇਰਲ ਹੋਇਆ। ਅਸਲ ਸੱਚ ਇਹ ਆ ਵੀ ਇਹ ਸਾਡੇ ਫੌਜੀ ਸਾਹਿਬ ਨੇ ਉਹ ਵੀਡੀਓ ਜਿਹੜੀ ਸੀਗੀ, ਉਹ ਕੁਛ ਇਹ ਮੈਨੂੰ ਵੀ ਭੇਜੀ ਵੀ ਅਹ ਮਤਲਬ ਚਾਚਾ ਜੀ ਵੀ ਇਦਾਂ ਕਰਕੇ ਰਾਤੀ ਇਹ ਮੁੰਡਾ ਆ ਗਿਆ, ਇਹਦੇ ਬਾਰੇ ਕੀ ਕਰਨਾ ਜਾਂ ਕੀ ਨਹੀਂ ਗਾ। ਅਸੀਂ ਉਹਦੇ ਬਾਰੇ 'ਚ ਅਸੀਂ ਤੇ ਇਹ ਉਹਦੇ ਵਿੱਚ ਨਹੀਂ ਸੀ ਉਸ ਦਿਨ।
ਲੱਗਦਾ ਨਹੀਂ ਵੀਡੀਓ ਵਾਇਰਲ ਦੇ ਨਾਲ ਹੀ ਪਰਚਾ ਆਇਆ ਇਹ।
ਮੇਰੀ ਬੇਨਤੀ ਸੁਣ ਲਓ, ਬਾਅਦ ਚ ਮਤਲਬ ਪਰਚਾ ਇਸੇ ਕਰਕੇ ਹੋਇਆ, ਤੁਹਾਨੂੰ ਸਾਰੀ ਅਸਲੀਅਤ ਤੋਂ ਆ ਜਾਏ।
ਗਰੇਵਾਲ ਜੀ, ਪਹਿਲਾਂ ਸੁਣ ਲਈਏ
ਕੋਈ ਪੁੱਛ ਲਓ, ਬਾਅਦ ਚ ਕੁਐਸਚਨ ਕਰ ਲਿਓ ਸਾਡੇ ਤੇ, ਭੇਜ ਦੇ।
ਮੈਨੂੰ ਵੀਡੀਓ ਭੇਜ ਦੇਣ ਵਾਲੇ।
ਅੱਛਾ, ਉਹਦੇ ਤੋਂ ਬਾਅਦ ਚ ਇਹਨਾਂ ਨੇ ਸਵੇਰੇ ਸਾਡੀ ਇਹ ਭੈਣ ਜੀ ਆ, ਸਰਪੰਚ ਆ, ਸ- ਸਾਡੀ ਇਹ ਸਾਰੀ ਪੰਚਾਇਤ ਸਾਡੇ ਸਾਂਝੇ ਥਾਂ ਦੇ ਇਕੱਠੇ ਹੋਈ। ਉਹਦੇ ਵਿੱਚ ਸਾਡੇ ਇਹ ਪਰਮਜੀਤ ਸਿੰਘ ਨੰਬਰਦਾਰ ਆ, ਇਹ ਵੀ ਉੱਥੇ ਮੌਜੂਦ ਸੀ। ਉਹ ਪਰਮਜੀਤ ਸਿੰਘ ਸਾਡਾ ਸਾਬਕਾ ਮੈਂਬਰ ਪੰਚਾਇਤ ਆ, ਉਹ ਵੀ ਉੱਥੇ ਮੌਜੂਦ ਸੀ ਔਰ ਬਾਕੀ ਇਹ ਸਾਰੀ ਪੰਚਾਇਤ ਉੱਥੇ ਸੀ। ਔਰ ਇਹਨਾਂ ਨੇ ਉਸ ਦੇ ਮਾਂ ਪਿਓ ਨੂੰ ਸੱਦਿਆ, ਨਾਲ ਉਹ ਬੱਚੇ ਨੂੰ ਲੈ ਕੇ ਆਏ ਔਰ ਉੱਥੇ ਜਦੋਂ ਆਏ ਤੇ ਉਹਨੇ ਨੇ ਇਹਨਾਂ ਨੇ ਪੰਚਾਇਤ ਨੇ ਉਹਨਾਂ ਉਹਨਾਂ ਨੂੰ ਕਿਹਾ ਵੀ ਤੂੰ ਇਹ ਤੁਹਾਡਾ ਬੱਚੇ ਦੀ ਲਗਾਤਾਰ ਤੀਜੀ ਚੌਥੀ ਹਰਕਤ ਆ। ਇਹ ਪ- ਇਹਦੇ ਤੋਂ ਪਹਿਲਾਂ ਤਿੰਨ ਘਟਨਾਵਾਂ ਇਹਨੇ ਪਿੰਡ ਦੇ ਅੰਦਰ ਚੋਰੀ ਦੀਆਂ ਪਹਿਲੋਂ ਕੀਤੀਆਂ ਔਰ ਉਹ ਚ- ਤਿੰਨ ਵਾਰੀ ਉਹਨੂੰ ਵਾਰਨਿੰਗ ਦੇ ਕੇ ਇਸ ਕਰਕੇ ਛੱਡਿਆ ਵੀ ਇਹ ਬੱਚਾ ਛੋਟਾ ਹੈ, ਵੀ ਇਹ ਬਾਰ-ਬਾਰ ਇਹਦੇ ਅਜੇ ਕੈਰੀਅਰ ਦਾ ਸਵਾਲ ਹੈ, ਜੇ ਹੁਣ ਹੁਣ ਤੋਂ ਇਹਨੂੰ ਪਰਚਿਆਂ 'ਚ ਉਲਝਾ ਦਿੱਤਾ ਤੇ ਇਹ ਤਾਂ ਬਹੁਤ ਮਾੜੀ ਗੱਲ ਹੋਊਗੀ। ਔਰ ਉਹਦੇ ਵਿੱਚ ਜਦੋਂ ਉੱਥੇ ਇਹਨਾਂ ਨੇ ਪੰਚਾਇਤ ਦੇ ਅੰਦਰ ਉਹਦੇ ਫਾਦਰ ਨੂੰ ਕਿਹਾ ਵੀ ਤੁਸੀਂ ਇਹਨੂੰ ਸਖਤੀ ਦੇ ਨਾਲ ਰੋਕਦੇ ਨਹੀਂਗੇ, ਇਹ ਬਾਰ-ਬਾਰ ਪਿੰਡ 'ਚ ਨੁਕਸਾਨ ਕਰ ਰਿਹਾ ਔਰ ਇੱਕ ਜਿਹੜੇ ਲੋਕ ਆ ਉਹ ਸਾਡੇ ਕੋਲ ਆਣ ਕੇ, ਪੰਚਾਇਤ ਕੋਲ ਆਣ ਕੇ ਇਨਸਾਫ ਦੀ ਅਪੀਲ ਕਰਦੇ ਆ ਔਰ ਅਸੀਂ ਤੁਹਾਨੂੰ ਇਹਨਾਂ ਨੂੰ ਰੋਕਣ ਵਾਸਤੇ ਕਹਿੰਦੇ ਆ। ਪੰਚਾਇਤ ਨੇ ਥੋੜ੍ਹਾ ਜਿਹਾ ਨਰਮ ਦਿਲ ਵਿਖਾਉਂਦਿਆਂ ਵੀ ਇਹਦੇ ਖਿਲਾਫ ਜਿਹੜਾ ਲੀਗਲੀ ਮਤਲਬ ਕੰਮ ਆ ਉਹ ਕਰਨ ਦੀ ਬਜਾਏ ਇਹਨਾਂ ਨੇ ਪੰਚਾਇਤ ਦੇ ਅੰਦਰ ਉਹਨੂੰ ਮਾੜੀ ਮੋਟੀ ਸਜ਼ਾ ਦੇ ਕੇ ਵੀ ਇਸ ਕੇਸ ਨੂੰ ਮਤਲਬ ਰਫਾ ਦਫਾ ਕਰਨਾ ਚਾਹਿਆ ਵੀ ਚਲੋ ਇਹ ਬੱਚੇ ਦੇ ਭਵਿੱਖ ਦਾ ਸਵਾਲ ਹੈ, ਸਾਨੂੰ ਇਹ ਨਾ ਕਰਨਾ ਪਵੇ। ਉੱਥੇ ਜਦੋਂ ਇਹ ਚਲੇ ਗਏ, ਬ- ਜਦੋਂ ਉੱਥੋਂ ਉੱਠ ਖਲੋਤੇ ਆ, ਇਹਨਾਂ ਦਾ ਰੌਲਾ ਰੱਪਾ ਪਿਆ, ਜਿਹੜਾ ਆਮ ਤੌਰ ਤੇ ਤੁਸੀਂ ਵੀ ਸਵਾਲ ਕਰੋਗੇ ਵੀ ਉਹਦੇ ਸੱਟ ਕਿੱਦਾਂ ਲੱਗ ਗਈ। ਉਹ ਜਦੋਂ ਚਲੇ ਗਏ, ਰਸਤੇ 'ਚ ਜਾ ਕੇ ਜਦੋਂ ਮੁੜ ਕੇ ਉਹ ਮਤਲਬ ਇਹ ਮੁੰਡਾ ਜਿਹੜਾ ਸੀਗਾ, ਜਿਹੜਾ ਇਹਨਾਂ ਦਾ ਬੇਟਾ ਫੜਿਆ ਗਿਆ, ਉਹ ਜਦੋਂ ਉਹਨੇ ਆਖਿਆ ਵੀ ਤੂੰ ਅਜੇ ਵੀ ਗਲਤੀ ਕਰਕੇ ਮ- ਮੰਨਦਾ ਨਹੀਂ, ਉੱਥੇ ਇਹਨਾਂ ਦੀ ਹੱਥੋਂ ਪਾਈ ਹੋਈ।
ਔਰ ਉਹਦੇ ਵਿੱਚ ਇਹਨਾਂ ਦਾ ਜੋ ਵੀ ਮਾੜਾ ਮੋਟਾ ਹੋਇਆ, ਗਾਲੀ ਗਲੋਚ ਹੋਇਆ। ਉਸ ਤੋਂ ਬਾਅਦ 'ਚ ਇਹਨੇ ਪੰਚਾਇਤ ਨੇ ਫਿਰ ਆਖਿਆ ਵੀ ਤੁਸੀਂ ਕੋਈ ਗੱਲ ਨਹੀਂ, ਇਹ ਪਿੰਡ ਦਾ ਮਾਮਲਾ ਹੈ, ਅਸੀਂ ਜਿਹੜਾ ਜੇ ਕੋਈ ਇਹਦੇ ਮਾੜੀ ਮੋਟੀ ਸੱਟ ਲੱਗ ਗਈ ਆ, ਇਹਦਾ ਇਲਾਜ ਕਰਵਾ ਦੇਣ, ਜਾਓ ਡਾਕਟਰ ਕੋਲ ਜਾ ਕੇ ਪੱਟੀ ਕਰਾ ਲਓ, ਇਹਦਾ ਜੋ ਵੀ ਇਲਾਜ ਆਉਂਦਾ ਅਸੀਂ ਪੈਸੇ ਦੇ ਦਿਆਂਗੇ। ਉਹ ਚਲੇ ਗਏ। ਪਰ ਇਹਦੀ ਬਦਕਿਸਮਤੀ ਇਹ ਹੋਈ ਵੀ ਉਹਦੇ ਤੋਂ ਬਾਅਦ 'ਚ ਉਹ ਉਹਨਾਂ ਦੂਸਰੇ ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਹਾਂ ਵੀ ਜਾਤ ਦੇ ਨਾਂ ਤੇ ਰਾਜਨੀਤੀ ਕਰਨ ਵਾਲੇ ਵਿਅਕਤੀ ਜਿਹੜੇ ਆ, ਉਹਨਾਂ ਨੇ ਐਂਟਰੀ ਕੀਤੀ, ਜਿਨ੍ਹਾਂ ਨੇ ਇਸ ਘਟਨਾ ਨੂੰ ਬਿਲਕੁਲ ਗਲਤ ਰੂਪ ਦਿੱਤਾ। ਜਿਸ ਤਰ੍ਹਾਂ ਪ੍ਰੈਸ ਦੇ ਅੰਦਰ, ਮੀਡੀਆ ਦੇ ਅੰਦਰ ਇਸ ਗੱਲ ਨੂੰ ਉਛਾਲਿਆ ਗਿਆ ਵੀ ਉਹ ਨਾਬਾਲਗ ਬੱਚਾ ਸੀ, ਉਹ ਰੋਟੀ ਮੰਗਣ ਗਿਆ ਸੀ। ਤੁਹਾਡੇ ਸਾਹਮਣੇ ਸਾਡਾ ਪੱਖ ਇਹ ਆ ਵੀ ਰਾਤ ਸਾਢੇ ਗਿਆਰਾਂ ਬਾਰਾਂ ਵਜੇ ਕੋਈ ਭੂ- ਰੋਟੀ ਦੀ ਮ- ਮਸਲਾ ਨਹੀਂ। ਉਹ ਉਹਦੇ ਕੋਲ ਸਾਡੇ ਕੋਲ ਇਹ ਘਟਨਾਵਾਂ ਬਕਾਇਦਾ ਲਿਖੀਆਂ ਸਾਂ ਵੀ ਤਿੰਨ ਪਿੰਡ ਦੇ ਅੰਦਰ ਕਿਹਦੀਆਂ ਕਿਹਦੀਆਂ ਨੇ ਚੋਰੀਆਂ ਕੀਤੀਆਂ, ਕਿਹੜੇ ਵਿਅਕਤੀਆਂ ਦੇ ਘਰੋਂ ਕਿਹੜੇ ਮੋਬਾਈਲ ਚੋਰੀ ਕੀਤਾ, ਕਿਹਦੇ ਮਤਲਬ ਜਿਹੜਾ ਮਤਲਬ ਸਾਧ ਦੇ ਅੰਦਰ ਇੱਕ ਸਾਡੇ ਦੁਕਾਨਦਾਰ ਆ, ਉਹਨੇ ਆਪਣਾ ਜਿਹੜਾ ਬਾਬੇ ਬਾਲਕ ਨਾਥ ਨੂੰ ਮੰਨਦਾ ਤੇ ਉਹਦੇ ਅੱਗੇ ਮੱਥਾ ਟੇਕਣ ਵਾਸਤੇ, ਚੜਾਵੇ ਵਾਸਤੇ ਇੱਕ ਗੁਥਲੀ ਰੱਖੀ ਹੈ।
ਉਹ ਵੀ ਪਰਿਵਾਰ ਲਿਆਂਦੇ ਤੁਸੀਂ?
ਨਹੀਂ, ਉਹ ਅਸੀਂ ਉਹ ਨਹੀਂ ਜਾਂਦੇ। ਉਹਨਾਂ ਨੇ ਪੁਲਿਸ ਕੋ ਬਿਆਨ ਕਲਮਬੰਦ ਕਰਾਏ ਆਪਣੇ ਉਹਨੂੰ।
ਤੇ ਲਿਖਤੀ ਹੈਗਾ ਉਹਨਾਂ ਦਾ ਵੀ ਜਿਹੜੇ ਜਿਹਨਾਂ ਘਰ ਚੋਰੀ ਕੀਤੀ ਜਾਂ ਲੱਗਾ ਲਿਖਤੀ ਕੰਪਲੀਟ ਦਿੱਤੀ ਹੋਵੇ?
ਮਤਲਬ ਸਾਨੂੰ ਪਤਾ ਜੀ, ਜੇ ਲੋੜ ਪਏਗੀ ਅਸੀਂ ਦੇ ਦੇ। ਪੁਲਿਸ ਨੂੰ ਉਹਨਾਂ ਦਿੱਤੀ ਹੈ, ਪੁਲਿਸ ਦੇ ਕੋਲ ਉਹਨਾਂ ਨੇ ਕਿਹਾ ਵੀ ਹਾਂਜੀ, ਪੁਲਿਸ ਕੋਲ ਨਹੀਂ।
ਫੋਟੋ ਕਾਪੀ ਹੋਏਗੀ ਉਹਨਾਂ ਕੋਲ?
ਉਹਨਾਂ ਇੱਕ ਦੇ ਤੇ ਇਹ ਸੀਗਾ ਵੀ ਅੱਜ ਤੋਂ ਕੁਝ ਚਿਰ, ਇੱਕ ਮਿੰਟ, ਕੁਝ ਚਿਰ ਪਹਿਲੋਂ ਇਸ ਵਿਅਕਤੀ ਨੇ ਸਾਈਕਲ ਚੋਰੀ ਕੀਤਾ। ਸਾਈਕਲ ਚੋਰੀ ਕਰਕੇ ਇੱਕ ਉਹ ਜਿਹੜੇ ਕਣਕ ਦਾ ਖੇਤ ਉਹ 'ਚ ਸੁੱਟਤਾ, ਜਿਹੜਾ ਜਦੋਂ ਪਰਿਵਾਰ ਨੇ, ਇਹਨਾਂ ਨੇ, ਪੰਚਾਇਤ ਨੇ ਦਖਲਅੰਦਾਜ਼ੀ ਕੀਤੀ, ਉਹ ਸਾਈਕਲ ਉਹਨਾਂ ਨੂੰ ਵਾਪਸ ਦਵਾਇਆ। ਇਸੇ ਤਰ੍ਹਾਂ ਇੱਕ ਵਾਰੀ ਇੱਕ ਜਣੇ ਦਾ ਮੋਬਾਈਲ ਲੈ ਗਿਆ ਚੋਰੀ ਕਰਕੇ। ਉਸ ਬੰਦੇ ਦਾ ਨਾਂ ਹੈ ਜੋਬਨਪ੍ਰੀਤ ਸਿੰਘ ਸਨ of Harcharan Singh. ਉਹਨਾਂ ਦਾ ਇਹਦੀ ਮਾਤਾ ਨੇ ਆਪਣੇ ਤੂੜੀ ਵਾਲੇ ਕੋਠੇ 'ਚੋਂ ਮੋਬਾਈਲ ਕੱਢ ਕੇ ਦਿੱਤਾ। ਯਾਨੀ ਕਿ ਇਹ ਵਿਅਕਤੀ ਜਿਹੜਾ ਮੁੰਡਾ ਜਿਹੜਾ ਇਹ ਵੇਖਣ ਨੂੰ ਆਪਾਂ ਨੂੰ ਇੰਜ ਜਾਪਦਾ ਵੀ ਇਹ ਮਤਲਬ ਇਹਦੇ ਨਾਲ ਬਹੁਤ ਧੱਕਾ ਹੋਇਆ, ਬੇਇਨਸਾਫੀ ਹੋਈ ਆ। ਸੱਚ ਇਹ ਆ ਵੀ ਇਹ ਲਗਾਤਾਰ ਚੋਰੀਆਂ ਕਰਨ ਵਾਲੀ ਪ੍ਰਵਿਰਤੀ 'ਚ ਲਗਾਤਾਰ ਅਗਾਂਹ ਨੂੰ ਵੱਧ ਰਿਹਾ ਔਰ ਉਹਦੇ ਵਿੱਚ ਕੋਈ ਇਸ ਤਰ੍ਹਾਂ ਦਾ ਮਸਲਾ ਨਹੀਂ ਜਾਤ ਪਾਤ ਦਾ ਜਾਂ ਦਲਿਤ ਹੋਣ ਦਾ ਜਾਂ ਇਸ ਕਰਕੇ ਮਾਰਿਆ ਕੁੱਟਿਆ ਜਾਂ ਉਹਨੂੰ ਇਸ ਕਰਕੇ ਕੋਈ ਸੋਸ਼ਲੀ ਬਾਈਕਾਟ ਦੀ ਗੱਲ ਆ। ਸੋ ਮਤਲਬ ਵੱਡੇ ਰੂਪ ਦੇ ਵਿੱਚ ਸਾਨੂੰ ਆਪ ਖੁਦ ਪਿੰਡ ਸਾਰੇ ਵਾਲਿਆਂ ਨੂੰ, ਸਾਰਾ ਪਿੰਡ ਤਾਂ ਹਾਜ਼ਰ ਆ ਵੀ ਸਾਨੂੰ ਇਸ ਕਰਕੇ ਪਰੇਸ਼ਾਨੀ ਹੋਈ ਵੀ ਜਿਹੜਾ ਇਹਨਾਂ ਨਾਲ ਤੇ ਜਿਹੜੇ ਕੋਈ ਮਾੜਾ ਮੋਟਾ ਕੋਈ ਤ- ਤਣਾਅ ਆ ਗਿਆ, ਕੋਈ ਗੱਲਬਾਤ, ਪਿੰਡ ਦੇ ਉੱਤੇ ਜਿਹੜਾ ਇਹ ਇਲਜ਼ਾਮ ਲੱਗਾ, ਧੱਬਾ ਲੱਗਾ ਵੀ ਅੱਜ ਦੇ ਸਮੇਂ ਦੇ ਅੰਦਰ, ਇਸ ਯੁੱਗ ਦੇ ਅੰਦਰ ਇੱਕ ਵਿਅਕਤੀ ਨੂੰ, ਖਾਸ ਕਰਕੇ ਪੰਜਾਬ ਅੰਮ੍ਰਿਤਸਰ ਉਹ ਧਰਤੀ ਆ ਜਿਹੜੀ ਗੁਰੂਆਂ ਦੀ ਧਰਤੀ ਆ, ਜਿਹਦੇ ਵਜੇ ਕੋਈ ਵੀ ਬੰਦਾ ਇਹ ਇਹਦੇ- ਇਸ ਬੱਚੇ ਨੂੰ ਰੋਟੀ ਤੋਂ ਨਾ ਨਹੀਂ ਕਰ ਸਕਦਾ ਜੇ ਕੋਈ ਰੋਟੀ ਦੀ ਕੋਈ ਇਸ ਕਿਸਮ ਦੀ ਸਮੱਸਿਆ ਹੋਵੇ। ਅਸੀਂ ਤੁਹਾਡੇ ਕੋਲ ਇਹੀ ਅਪੀਲ ਕਰਨ ਵਾਸਤੇ ਇੱਥੇ ਪਹੁੰਚੇ ਆ, ਤੁਸੀਂ ਸਾਰੇ ਪਰਿਵਾਰ ਵਾਲੇ ਇੱਥੇ ਮੌਜੂਦ ਹੈ। ਇਹਦੇ ਤੋਂ ਬਾਅਦ 'ਚ ਜਦੋਂ ਇਹ ਘਟਨਾ ਨੂੰ ਉਹਨਾਂ ਜਿਹੜੇ ਮਤਲਬ ਆਪਣੇ ਆਪ ਨੂੰ ਇਹਨਾਂ ਜਾਤ ਪਾਤ ਦੇ ਨਾਂ ਤੇ ਰਾਜਨੀਤੀ ਕਰਨੇ ਚਾਹੁੰਦੇ, ਜਦੋਂ ਉਹਨਾਂ ਨੇ ਇਹਨੂੰ ਹੈਂਡਲ ਕਰ ਲਿਆ ਤੇ ਉਹਨਾਂ ਨੇ ਫਿਰ ਇਹ ਜਿਹੜੀ ਵੀਡੀਓ ਸਾਡੇ ਵਾਲੀ ਜਿਹੜੀ ਫੜੀ ਸੀ ਰਾਤ, ਉਹ ਵੀਡੀਓ ਵਾਇਰਲ ਕਰ ਸੀ। ਪਰਸੋਂ ਜਦੋਂ ਇਹ ਮੀਡੀਆ ਦੇ ਅੰਦਰ ਫਲੈਸ਼ ਹੋਈ ਖਬਰ, ਫਿਰ ਪੁਲਿਸ ਨੂੰ ਕੁਦਰਤੀ ਇਹ ਗੱਲ ਵੀ ਸਾਰੀ ਪੁਲਿਸ ਹਰਕਤ 'ਚ ਆਈ।
ਔਰ ਪੁਲਿਸ ਨੇ ਆਣ ਕੇ ਉੱਥੇ ਇਹਨਾਂ ਦੇ ਘਰ ਵੀ ਵਿਜ਼ਿਟ ਕੀਤਾ, ਵੇਖਿਆ ਵੀ ਵਾਕਿਆ ਇੱਥੇ ਆਹ ਘਟਨਾ ਵਾਪਰੀ ਆ, ਜੋ ਵੀ ਕੁਝ ਉਹਨੇ ਵੈਰੀਫਿਕੇਸ਼ਨ ਕੀਤੀ। ਫਿਰ ਉਹਦੇ ਤੋਂ ਬਾਅਦ 'ਚ ਜੰਡਿਆਲਾ ਗੁਰੂ ਥਾਣੇ ਦਾ ਜਿਹੜਾ ਜੰਡਿਆਲਾ ਹਲਕੇ ਦਾ ਡੀਐਸਪੀ ਆ ਰਵਿੰਦਰ ਸਿੰਘ, ਐਸਐਚਓ ਹਰਚੰਦ ਸਿੰਘ, ਚੌਂਕੀ ਇੰਚਾਰਜ ਰੋਬਨ ਔਰ ਦੂਸਰਾ ਉਹਨਾਂ ਦੇ ਸਟਾਫ ਸਾਰਾ ਨਵਾਂ ਪਿੰਡ ਚੌਂਕੀ ਦੇ ਅੰਦਰ ਇਕੱਤਰ ਹੋਏ। ਫਿਰ ਸਾਨੂੰ ਵੀ ਪੰਚਾਇਤ ਨੇ ਕਿਹਾ, ਸਾਡੀ ਐਂਟਰੀ ਉਦੋਂ ਹੁੰਦੀ ਆ ਜਦੋਂ ਨਵੇਂ ਪਿੰਡ ਚੌਂਕੀ ਦੇ ਅੰਦਰ ਸਾਰੇ ਇਕੱਠੇ ਹੁੰਦੇ ਆ ਤੇ ਫਿਰ ਅਸੀਂ ਉੱਥੇ ਜਾਂਦੇ ਆ। ਸਾਰੀ ਪੁਲਿਸ ਦੇ ਸਾਹਮਣੇ ਆਪਣਾ ਪੱਖ ਰੱਖਿਆ। ਜਿਹੜੀ ਗੱਲ ਤੁਸੀਂ ਵੀਰ ਜੀ ਕੀਤੀ ਆ, ਇਹ ਸਾਰੀਆਂ ਘਟਨਾਵਾਂ ਦੱਸੀਆਂ ਔਰ ਫਿਰ ਉਹਨਾਂ ਦੇ ਸਾਹਮਣੇ ਜਿਹੜੇ ਉਹ ਮੈਂ ਤੇ ਕਹਿ ਸਕਦਾ ਵੀ ਅਖੌਤੀ ਜਿਹੜੇ ਆਪਣੇ ਆਪ ਨੂੰ ਲੀਡਰ ਕਹਿੰਦੇ ਆ ਜਾਂ ਕਹੇ ਇਸ ਤਰੀਕੇ ਦੀਆਂ ਘਟਨਾਵਾਂ ਨੂੰ ਉਛਾਲ ਕੇ ਆਪਣੀਆਂ ਰੋਟੀਆਂ ਸੇਕਣੀਆਂ ਚਾਹੁੰਦੇ ਆ, ਉਹਨਾਂ ਦੇ ਨਾਲ ਵੀ ਟੇਬਲ ਟਾਕ ਹੋਈ ਵੀ ਤੁਸੀਂ ਅਸਲ 'ਚ ਇਸ ਬੱਚੇ ਦਾ ਭਵਿੱਖ ਖਰਾਬ ਕਰ ਰਹੇ ਜੋ। ਪੰਚਾਇਤ ਤੇ ਚਾਹੁੰਦੀ ਸੀ ਵੀ ਇਹਨੂੰ ਛੋਟੀ ਮੋਟੀ ਸਜ਼ਾ ਦੇ ਕੇ ਇਹ ਬੰਦਾ ਕ੍ਰਾਈਮ ਵਾਲੇ ਪਾਸੇ ਨਾ ਵਧੇ, ਪਰ ਤੁਸੀਂ ਜਿਸ ਤਰੀਕੇ ਨਾਲ ਇਹ ਮਾਹੌਲ ਖੜਾ ਕਰ ਰਹੇ ਹੋ, ਤੁਸੀਂ ਚਾਹੁੰਦੇ ਜੋ ਇਹਦੀ ਪ੍ਰੋਟੈਕਸ਼ਨ ਕਰਕੇ ਵੀ ਇਸ ਬੰਦੇ ਤੇ ਮੁੰਡੇ ਤੇ ਵੀ ਪਰਚਾ ਹੋਵੇ, ਇਹ ਪਰਿਵਾਰ ਤੇ ਤਾਂ ਪਰਚਾ ਹੋਣਾ ਹੀ ਹੋਣਾ, ਔਰ ਜਦੋਂ ਇਹ ਪਰਚਾ ਹੋਊਗਾ ਇਹ ਬੰਦਾ ਸੁਧਰਨ ਦੀ ਬਜਾਏ ਹੋਰ ਵਿਗੜੂਗਾ। ਸਾਡੀ ਇਹ ਗੱਲ ਕਨਫੈਸ ਕੀਤੀ ਡੀਐਸਪੀ ਸਾਹਿਬ ਨੇ ਉਸ ਬੱਚੇ ਨੂੰ, ਉਹਦੇ ਮਾਂ ਪਿਓ ਨੂੰ ਪੁੱਛਿਆ ਵੀ ਕਾਕਾ ਇਹ ਦੱਸ ਵੀ ਇਹ ਜਿਹੜੀਆਂ ਘਟਨਾਵਾਂ ਜਾਂ ਚੋਰੀਆਂ ਦੀਆਂ ਗੱਲਾਂ ਇਹਨਾਂ ਨੇ ਕਹੀਆਂ ਏ ਇਸ ਤਰੀਕੇ ਨਾਲ ਜਿਸ ਤਰ੍ਹਾਂ ਤੁਹਾਡੇ ਘਰ ਇੱਦਾਂ ਹੀ ਕੀਤੀ ਉਹਨਾਂ ਵੀ ਇਹ ਸੱਚ ਹੈ? ਉਹ ਆਂਦਾ ਜੀ ਹਾਂਜੀ, ਮੈਂ ਫਲਾਣੇ ਦੇ ਘਰ ਗਿਆ ਸਾਂ, ਮੈਂ ਆਹ ਚੋਰੀ ਕੀਤੀ ਆ, ਮੈਂ ਇਹਨਾਂ ਦੇ ਘਰ ਵੀ ਚੋਰੀ ਕਰਨ ਗਿਆ ਸਾਂ, ਇਸ ਕਿਸਮ ਦੀ ਸਾਰੀਆਂ ਗੱਲਾਂ। ਫਿਰ ਉਹਦੇ ਤੋਂ ਬਾਅਦ 'ਚ ਜਦੋਂ ਅਸੀਂ ਉਹਨਾਂ ਨੂੰ ਇਹ ਉਹ ਆਖਿਆ, ਸਾਡੀ ਮਨਸ਼ਾ ਦੇ ਅਸੀਂ ਪੰਚਾਇਤ ਦੀ ਸਾਡੀ ਵੀ ਇਹਨਾਂ ਨਾਲ ਬੈਠ ਕੇ ਟੇਬਲ ਟੈਕ ਤੇ ਮਸਲਾ ਹੱਲ ਹੋ ਜਾਵੇ ਤੇ ਇਹ ਲਿਟੀਗੇਸ਼ਨ ਵਾਲੇ ਪਾਸੇ ਗੱਲ ਨਾ ਵਧੇ, ਜਿਹਦੇ ਨਾਲ ਸਾਡਾ ਜਿਹੜਾ ਅਕਸ ਆ ਬਹੁਤ ਮਾੜਾ ਜਾ ਰਿਹਾ, ਕਿਉਂਕਿ ਪਿੰਡ ਦੇ ਅੰਦਰ ਇਸ ਤਰੀਕੇ ਦੀ ਘਟਨਾ ਵਾਪਰ ਜਾਵੇ ਤਾਂ ਸਾਡੇ ਆਪਣੇ ਆਪ ਵਾਸਤੇ ਵੀ ਇੱਕ ਮਤਲਬ ਜਿਹੜਾ ਸਾਨੂੰ ਪਰੇਸ਼ਾਨੀ ਦਾ ਇਹ ਜਿਹੜਾ ਕਾਰਨ ਬਣਿਆ। ਇਹਦੇ ਵਿੱਚ ਮੈਂ ਤੁਹਾਨੂੰ ਖਾਸ ਤੌਰ ਤੇ ਮੀਡੀਆ ਨੂੰ ਇਸ ਕਰਕੇ ਅੱਜ ਇੱਥੇ ਸੱਦਾ ਦਿੱਤਾ। ਉਹਦੇ ਤੋਂ ਬਾਅਦ 'ਚ ਸਾਰੀ ਪੰਚਾਇਤ ਨੇ, ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਤੁਹਾਡੇ ਸਾਹਮਣੇ ਇਹ ਗੱਲ ਰੱਖੀ ਆ। ਅਸੀਂ ਇਹ ਸਮਝਦੇ ਵੀ ਜਿਹੜਾ ਉਹ ਬੱਚੇ ਤੇ ਸਾਡੇ ਤੇ ਪਰਚਾ ਹੋਇਆ ਉਹ ਨਜਾਇਜ਼ ਹੋਇਆ, ਔਰ ਜਿਹੜਾ ਦੂਸਰਾ ਜਿਹਦੇ ਤੇ ਪਰਚਾ ਹੋਣਾ ਚਾਹੀਦਾ ਸੀ ਉਹਦੇ ਤੇ ਅਜੇ ਤੱਕ ਪਰਚਾ ਨਹੀਂ ਹੋਇਆ। ਇਹਨਾਂ ਦੇ ਪਰਿਵਾਰ ਦੇ ਔਰ ਜਿਹੜਾ ਮੁੰਡਾ ਅਰੈਸਟ ਕੀਤਾ ਉਹਦੇ ਤੇ ਪਰਚਾ ਦਰਜ ਕਰਕੇ ਉਹਨੂੰ ਕੱਲ੍ਹ ਰਿਮਾਂਡ ਲਿਆ ਸੀ, ਅੱਜ ਉਹਨੂੰ ਸ਼ਾਇਦ ਜੇਲ੍ਹੇ ਭੇਜ ਦੇਣਗੇ। ਔਰ ਜੋ ਚਲੋ ਪੁਲਿਸ ਦਾ ਜੁਡੀਸ਼ੀਅਲ ਪ੍ਰੋਸੈਸ, ਹੁਣ ਤੁਸੀਂ ਵੇਖੋ ਵੀ ਮਤਲਬ ਇਸ ਗੱਲ ਦੇ ਉੱਤੇ ਪੁਲਿਸ ਨੇ ਤਿੰਨ ਚਾਰ ਧਾਰਾਵਾਂ ਲਾਤੀਆਂ। ਪਰਚਾ ਉਹਨਾਂ ਨੇ ਐਫ ਆਈ ਆਰ ਨੰਬਰ ਉਣਾਸੀ ਆ ਔਰ ਜੰਡਿਆਲੇ ਥਾਣੇ 'ਚ ਵੀਹ ਚਾਰ ਨੂੰ ਉਹਨਾਂ ਦਰਜ ਕਰ ਦਿੱਤੀ ਹੈ, ਜਿਹਦੇ ਵਿੱਚ ਇੱਕ ਸੌ ਪੰਦਰਾਂ, ਇੱਕ ਸੌ ਛੱਬੀ ਤੇ ਪੈਂਤੀ ਤੇ ਥ੍ਰੀ ਐਸ ਸੀ ਜਿਹੜਾ ਐਕਟ ਆ, ਜਿਹੜਾ ਆਮ ਤੌਰ ਤੇ ਸਭ ਤੋਂ ਜਿਹੜੀ ਗੱਲ ਮੈਂ ਡੀਐਸਪੀ ਸਾਹਿਬ ਨੂੰ ਬੇਨਤੀ ਕੀਤੀ ਸੀ ਵੀ ਇਸ ਗੱਲ ਨੂੰ ਤੁਸੀਂ ਜਾਤੀਗਤ ਰੂਪ ਨਾ ਦਿਓ, ਪਰ ਉਹਨਾਂ ਕਾਨੂੰਨ ਦੀਆਂ ਮਜਬੂਰੀਆਂ ਆਪਣੀਆਂ ਦੱਸੀਆਂ। ਪਰ ਅਸੀਂ ਇਹ ਸਮਝਦੇ ਸੀਗੇ ਵੀ ਇਹ ਗੱਲ ਗਲਤ ਆ, ਇਹਦੇ ਨਾਲ ਜਿਹੜਾ ਪੰਜਾਬ ਦਾ ਤੇ ਖਾਸ ਕਰਕੇ ਸਾਡੇ ਪਿੰਡਾਂ ਦਾ ਸੁਹਿਰਦ ਵਾਤਾਵਰਨ ਆ, ਜਦੋਂ ਇਸ ਕਿਸਮ ਦੇ ਲੋਕ ਐਂਟਰ ਹੁੰਦੇ ਪਿੰਡਾਂ ਦੇ ਅੰਦਰ ਤੇ ਸਾਡੇ ਭਾਈਚਾਰੇ ਦੇ ਵਿੱਚ ਸੰਨ ਲੱਗਦੀ ਆ, ਉਹ ਦਫੇੜ ਪੈਂਦੀ ਆ। ਇਹ ਭਾਈਚਾਰਾ ਬਹੁਤ ਨੌ ਮਾਸ ਦਾ ਰਿਸ਼ਤਾ ਹੈ, ਕਿਉਂਕਿ ਉਹ ਪਰਿਵਾਰ ਸਾਡਾ ਆਪਣਾ ਪਰਿਵਾਰ ਹੈ, ਕੋਈ ਦੂਸਰਾ ਬੇਗਾਨਾ ਪਰਿਵਾਰ ਨਹੀਂ ਵੀ ਮਤਲਬ ਇਸ ਕਿਸਮ ਦੀ ਕੋਈ ਅੱਜ ਦੇ ਯੁੱਗ ਦੇ ਅੰਦਰ ਕੋਈ ਮਤਲਬ ਛੂਆਛਾਤ ਵਾਲੀ ਗੱਲ ਹੋਵੇ ਜਾਂ ਉਹਨਾਂ ਨੂੰ ਅਸੀਂ ਘਰਾਂ 'ਚ ਨਹੀਂ ਵੜਨ ਦੇਣਾ ਜਾਂ ਉਹਨਾਂ ਦੇ ਨਾਲ ਸੋਸ਼ਲੀ ਬਾਈਕਾਟ ਵਾਲੀ ਗੱਲ ਹੋਵੇ, ਕੋਈ ਇਸ ਕਿਸਮ ਦੀ ਗੱਲ ਨਹੀਂ।
ਕੋਈ ਜਿਹੜੀ ਮੀਡੀਆ ਦੇ ਵਿੱਚ ਇਹ ਗੱਲ ਰੋਟੀ ਉਹਦੇ ਖਾਣ ਵਾਲੀ ਗੱਲ ਹੈ, ਕੋਈ ਇਸ ਤਰ੍ਹਾਂ ਦਾ ਮਸਲਾ ਨਹੀਂ ਗਾ। ਚੋਰੀ ਕਰਨ ਗਿਆ ਬੰਦਾ ਮੌਕੇ ਤੇ ਫੜਿਆ ਗਿਆ ਔਰ ਮੌਕੇ ਤੇ ਫੜੇ ਜਾਣ ਤੇ ਜੋ ਤੁਸੀਂ ਵੀ ਕਿਤੇ ਜਾਂ ਤੁਸੀਂ ਸਾਡੇ ਭਰਾ ਜੋ ਤੁਸੀਂ ਵੀ ਜੇ ਤੁਹਾਡੇ ਘਰ ਇਸ ਤਰੀਕੇ ਨਾਲ ਰਾਤ ਨੂੰ ਬਾਰਾਂ ਵਜੇ ਕੋਈ ਬੰਦਾ ਐਂਟਰ ਹੋਵੇ ਤੇ ਉਹਦੇ ਨਾਲ ਫਿਰ ਕੀ ਕੀਤਾ ਜਾਂਦਾ, ਕਿਸ ਤਰੀਕੇ ਨਾਲ ਜਿੱਦਾਂ ਜੇ ਤੇ ਇਹ ਪਰਿਵਾਰ ਜਿਹੜਾ ਇਹ ਇਹ ਦੋਨੋਂ ਜੀ ਜਿਹੜੇ ਉਹਨੂੰ ਬਚਾਉਂਦੇ ਰਹੇ ਆਪਣੇ ਮੁੰਡੇ ਦੇ ਕੋਲੋਂ ਵੀ ਤੂੰ ਕਾਕਾ ਨਾ ਇਹਨੂੰ ਕੁਝ ਨਹੀਂ ਆਣਾ, ਕੁਝ ਨਹੀਂ ਕਹਿਣਾ। ਔਰ ਬਿਲਕੁਲ ਉਹ ਇਸ ਗੱਲ ਦੇ ਉੱਤੇ ਵੀ ਪੰਚਾਇਤ ਦੇ ਇਸ ਗੱਲ ਦੇ ਉੱਤੇ ਕਿ ਅਸੀਂ ਸਵੇਰੇ ਤੁਹਾਨੂੰ ਨਿਆਂ ਲੈ ਕੇ ਦੇਵਾਂਗੇ, ਉਹਨਾਂ ਨੂੰ ਸੱਦਿਆ ਗਿਆ ਔਰ ਉਹਦੇ ਵਿੱਚ ਇਹ ਸਾਰੀ ਜਿਹੜੀ ਇਹ ਘਟਨਾ ਵਾਪਰੀ ਆ। ਸਾਡੀ ਪੂਰੀ ਪੰਚਾਇਤ, ਸਰਪੰਚ ਰਾਜਵਿੰਦਰ ਕੌਰ, ਮੈਂਬਰ ਪੰਚਾਇਤ ਬੂਟਾ ਸਿੰਘ, ਗੁਰਜੰਟ ਸਿੰਘ ਪਿਰਥੀ, ਹਰਜੀਤ, ਪਰਮਜੀਤ ਸਿੰਘ ਨੰਬਰਦਾਰ, ਸਾਬਕਾ ਮੈਂਬਰ ਪੰਚਾਇਤ ਪਰਮਜੀਤ ਸਿੰਘ ਔਰ ਮੈਂ ਖੁਦ ਦਾਸ ਤੁਹਾਡੇ ਕੋਲ ਹਾਜ਼ਰ ਹਾਂ। ਸਾਡਾ ਮੁੰਡਾ ਸੋਨੂ ਆ ਹਰਜਿੰਦਰ ਸਿੰਘ, ਇਹਨਾਂ ਦੀ ਪਤਨੀ ਪਤਨੀ ਕਹਿੰਦੇ ਇਹਨਾਂ ਦੀ ਮਾਤਾ ਹੈ ਮੈਂਬਰ ਪੰਚਾਇਤ, ਔਰ ਉਹ ਬਿਮਾਰ ਹੋਣ ਕਾਰਨ ਉਹ ਅੱਜ ਇੱਥੇ ਨਹੀਂ ਆ ਸਕੇ। ਬਾਕੀ ਸਾਡੇ ਮੈਂਬਰ ਪੰਚਾਇਤ ਸਾਰੇ ਹਾਜ਼ਰ ਆ। ਔਰ ਸਭ ਤੋਂ ਵੱਡੀ ਗੱਲ ਇੱਕ ਇਹ ਆ ਜਿਹੜੀ ਤੁਹਾਡੇ ਵਾਸਤੇ ਵੀ ਸਾਡੀ ਜਿਹੜੀ ਸਰਪੰਚ ਹੈ ਇਹ ਐਸਸੀ ਲੇਡੀਜ਼ ਹੈ, ਮਤਲਬ ਜਿਹੜਾ ਉਸ ਪੰਚਾਇਤ ਦੇ ਅੰਦਰ ਵੀ ਸਾਡੇ ਮਲਕੀਤ ਸਿੰਘ ਜਿਹੜਾ ਇਹਨਾਂ ਦਾ ਹਸਬੈਂਡ ਆ ਇਹ ਮੌਜੂਦ ਸੀ। ਇਹ ਸਾਰੇ ਜਿਹੜੇ ਮੈਂਬਰ ਪੰਚਾਇਤ ਐਸਸੀ ਇਹ ਵੀ ਉੱਥੇ ਮੌਕੇ ਤੇ ਮੌਜੂਦ ਸੀ। ਮਤਲਬ ਕੋਈ ਜਾਤ ਪਾਤ ਵਾਲੀ ਜਿਹੜਾ ਇਸ ਤਰ੍ਹਾਂ ਦੀ ਗੱਲ ਹੋਵੇ ਤੇ ਇਹ ਇਸ ਤਰੀਕੇ ਦਾ ਕੋਈ ਮਸਲਾ ਨਹੀਂ ਸੀਗਾ। ਇਸ ਕਰਕੇ ਹੀ ਇਹ ਸਾਰੀ ਪੰਚਾਇਤ ਅਸੀਂ ਸਾਰੇ ਤੁਹਾਡੇ ਕੋਲ ਹਾਜ਼ਰ ਹੋਏ ਹਾਂ ਕਿ ਇਹ ਜਿਹੜਾ ਮਤਲਬ ਇਹਨਾਂ ਨੇ ਪਰਚਾ ਕਰਾਇਆ ਉਸ ਮੁੰਡੇ ਦੇ ਉੱਤੇ, ਇਹ ਬਿਲਕੁਲ ਨਜਾਇਜ਼ ਆ। ਔਰ ਇਸ ਪਰਚੇ ਨੂੰ ਤੁਹਾਡੇ ਮਾਧਿਅਮ ਰਾਹੀਂ ਵੀ ਪ੍ਰਸ਼ਾਸਨ ਕੋਲੋਂ ਵੀ ਮੰਗ ਕੀਤੀ ਆ। ਸਾਡੇ ਬਿਆਨ ਲੈਣ ਦੇ ਬਾਵਜੂਦ ਵੀ, ਬਿਆਨ ਕਲਮਬੰਦ ਕਰਨ ਦੇ ਬਾਵਜੂਦ ਵੀ ਕੱਲ੍ਹ ਵੀ ਡੀਐਸਪੀ ਸਾਹਿਬ ਨੂੰ ਮਿਲ ਕੇ ਆਏ ਆ ਔਰ ਸਾਨੂੰ ਵਿਸ਼ਵਾਸ ਦਿਵਾਉਣ ਦੇ ਬਾਵਜੂਦ ਵੀ ਅਜੇ ਤੱਕ ਐਫ ਆਈ ਆਰ ਕ੍ਰੋਸ ਨਹੀਂ ਕੀਤੀ। ਜਿਹੜਾ ਅਸਲ ਦੋਸ਼ੀ ਆ ਉਹਦੇ ਖਿਲਾਫ ਅਜੇ ਤੱਕ ਪਰਚਾ ਦਰਜ ਨਹੀਂ ਕੀਤਾ। ਤੁਹਾਡੇ ਮਾਧਿਅਮ ਰਾਹੀਂ ਅਸੀਂ ਮੰਗ ਕਰਦੇ ਹਾਂ ਕਿ ਇਸ ਘਟਨਾ ਦੀ ਨਿਰਪੱਖ ਜਾਂਚ ਕਰਕੇ ਜਿਹੜੇ ਦੋਸ਼ੀ ਅਸਲ ਦੋਸ਼ੀ ਆ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਇਹ ਤੁਹਾਡੇ ਅਗਾੜੀ ਅਸੀਂ ਆਪਣੀ ਬੇਨਤੀ ਫਰਿਆਦ ਲੈ ਕੇ ਹਾਜ਼ਰ ਹੋਏ ਹਾਂ। ਬਾਕੀ ਸਾਡੀ ਪੰਚਾਇਤ ਤੇ ਸਾਡਾ ਇਹ ਪਰਿਵਾਰ ਇੱਥੇ ਹਾਜ਼ਰ ਆ। ਤੁਸੀਂ ਜਿਹਦੇ ਕੋਲ ਵੀ ਜੋ ਵੀ ਪੁੱਛਣਾ ਚਾਹੋ ਤੁਸੀਂ ਖੁੱਲ੍ਹ ਕੇ, ਜਾਂ ਸਾਨੂੰ ਵੀ ਕੋਈ ਅਸੀਂ
ਤੇ ਪਹਿਲਾ ਪਰਚਾ ਰੱਦ ਕਰਾਓਗੇ ਜਾਂ ਕਿੱਦਾਂ?
ਅਸੀਂ ਉਹਦੇ ਰੱਦ ਕਰਾਉਣ ਵਾਸਤੇ ਮਿਲ ਮਿਲੋਗੇ ਐਸਐਸਪੀ ਸਾਹਿਬ ਨੂੰ, ਆਪਣੀ ਰਿਕੁਐਸਟ ਕਰਾਂਗੇ, ਦਰਖਾਸਤ ਦਿਆਂਗੇ ਪੰਚਾਇਤ ਵੱਲੋਂ ਵੀ ਇਸ ਜਿਹੜੀ ਆ ਸਟੋਰੀ ਅਸਲ ਸਟੋਰੀ ਆ ਇਹਦੇ ਮੁਤਾਬਕ ਜਿਹੜਾ ਇਨਸਾਫ ਕੀਤਾ ਜਾਵੇ।
ਮਿਲੋਗੇ ਐਸਪੀ ਨੂੰ?
ਮੈਂ ਗੁਰਜੀਤ ਸਿੰਘ ਨਿਜ਼ਾਮਪੁਰ ਵਾਸੀ। ਇਹਨਾਂ ਦੇ ਘਰ ਦਾ ਵੀ ਸਾਹਮਣੇ ਇਹਨਾਂ ਦੀ ਹਵੇਲੀ ਆ, ਹਵੇਲੀ ਦਾ ਗੇਟ ਟੱਪ ਕੇ ਉਹ ਜੋ ਬੱਚਾ ਕਿ ਨਹੀਂ ਸਾਡੇ ਕੋਠੇ ਦੇ ਉੱਪਰੋਂ ਦੀ ਹੋ ਕੇ ਲਾਗੇ ਸਾਡੇ ਗੁਆਂਢੀਆਂ ਦੇ ਕੋਠੇ ਉੱਪਰ ਹੋ ਕੇ ਸਾਡੀਆਂ ਪੌੜੀਆਂ ਦੀ ਰਾਹੀਂ ਸਾਡੇ ਘਰ ਦੇ ਵਿੱਚ ਦਾਖਲ ਹੋਇਆ। ਥੱਲੇ ਮੇਰੇ ਬੱਚੇ ਗੁਰਿੰਦਰ ਸਿੰਘ ਕਮ ਦੇ ਕਮਰੇ ਵਿੱਚ ਦਾਖਲ ਹੋ ਕੇ ਚੋਰੀ ਕੀਤੀ ਉਹਨੇ। ਪਹਿਲਾਂ ਮੋਬਾਇਲ ਚਲਾਇਆ, ਉਠਾਇਆ, ਉਸ ਤੋਂ ਬਾਅਦ ਅਲਮਾਰੀ ਦਾ ਲੋਕ ਲੂਕ ਖੋਲ੍ਹਣ ਵਾਸਤੇ ਖੜਾਕ ਹੋਇਆ ਅਤੇ ਗੁਰਿੰਦਰ ਸਿੰਘ ਉੱਠ ਖਲੋਤਾ ਮੇਰਾ ਲੜਕਾ। ਉਹਨੇ ਉਹਨੂੰ ਫੜ ਕੇ ਅਤੇ ਫਿਰ ਰੌਲਾ ਪਾਇਆ ਤੇ ਫਿਰ ਉਹ- ਉਹਦੀ ਆਵਾਜ਼ ਸੁਣ ਕੇ ਅਸੀਂ ਵੀ ਉੱਠ ਖਲੋਤੇ। ਉਸ ਤੋਂ ਬਾਅਦ ਉਹਨੇ ਇੱਕ ਦੋ ਚਲੋ ਉਹਨੂੰ ਪੁੱਛਿਆ ਵੀ ਤੂੰ ਇਹ ਇਸ ਵੇਲੇ ਕੀ ਕਰਦਾ ਇੱਧਰ, ਠੀਕ ਆਇਆ ਕਹਿੰਦੀ ਆ ਤੂੰ, ਗੇਟ ਸਾਡਾ ਬੰਦ ਆ, ਸਭ ਕੰਧਾਂ ਉੱਚੀਆਂ ਵਾ। ਫਿਰ ਉਹਨੇ ਆਪਣੀ ਜ- ਵਿਸਤਾਰ ਨਾਲ ਦੱਸਿਆ ਵੀ ਮੈਂ ਇਸ ਤਰ੍ਹਾਂ ਆਇਆ ਇਹਨਾਂ ਦਾ ਗੇਟ ਟੱਪ ਕੇ ਸਰਦਾਰ ਲਖਬੀਰ ਸਿੰਘ ਦਾ ਤੇ ਤੁਹਾਡੇ ਕੋਠੇ ਉੱਪਰੋਂ ਦੀ ਤੇ ਐਂ ਪੌੜੀਆਂ ਥੱਲੇ ਥੱਲੇ ਆਇਆ। ਇਸ ਤੋਂ ਬਾਅਦ ਮੇਰੇ ਚਾਚਾ ਜੀ ਦਾ ਲੜਕਾ ਫੌਜੀ ਰਿਟਾਇਰ ਆ, ਉਹਨਾਂ ਨੂੰ ਅਸੀਂ ਫੋਨ ਕੀਤਾ, ਫੋਨ ਕਰਕੇ ਸੱਦਿਆ ਤੇ ਉਹਨਾਂ ਨੇ ਸਰਦਾਰ ਹਰ ਹਰਪ੍ਰੀਤ ਸਿੰਘ ਨੂੰ ਫੋਨ ਕੀਤਾ, ਮੈਂਬਰ ਪੰਚਾਇਤ ਨੂੰ। ਉਹਨਾਂ ਮੈਂਬਰ ਪੰਚਾਇਤ ਦੇ ਆਖਣ ਦੇ ਮੁਤਾਬਕ ਅਸੀਂ ਇਹਨਾਂ ਨੂੰ ਬੱਚੇ ਨੂੰ ਛੱਡ ਦਿੱਤਾ। ਉਹ ਕਹਿੰਦੇ ਵੀ ਅਸੀਂ ਸਵੇਰੇ ਪੰਚਾਇਤ 'ਚ ਬੁਲਾਵਾਂਗੇ ਤੇ ਤੁਹਾਨੂੰ ਨਿਆਂ ਦੇਵਾਂਗੇ। ਮਾਰਕੁੱਟ ਲੜਕੇ ਨੇ ਇੱਕ ਅੱਧੀ ਮਾਰੀ ਆ, ਉਹ ਤਾਂ ਅਸੀਂ ਉਹਨੂੰ ਉਹਨੂੰ ਸਗੋਂ ਬਚਾਇਆ ਅਸੀਂ ਦੋਵਾਂ ਜਣਿਆਂ ਨੇ।
ਅਸੀਂ ਛਡਾਉਂਦੇ
ਅਸੀਂ ਹਾਂਜੀ
ਕੀ ਚਾਹੁੰਦੇ ਆ ਇਹ?
ਅਸੀਂ ਛਡਾਉਂਦੇ।
ਅਸੀਂ ਉਹਨਾਂ ਨੂੰ ਬਚਾਇਆ ਵਾ ਵੀ ਇਹਨੂੰ ਮਾਰਨਾ ਨਹੀਂ ਇਹਨੂੰ, ਵੀ ਬੱਚਾ ਵਾ, ਮਾਰਨਾ ਨਹੀਂ ਬਸ।
ਮੈਂ ਵੀ ਕਿਹਾ ਚੱਲ ਛੱਡ ਦੇ।
ਉਹ ਗਾਲਾਂ ਕੱਢਦਾ। ਕੀ ਮੰਗ ਕੀ ਕਰਦੇ ਹੋ?
ਹਾਂਜੀ, ਅਸੀਂ ਤਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਵੀ ਸਾਡੇ ਬੱਚੇ ਤੇ ਰਹਿਮ ਕਰੋ ਤੇ
ਕੀ ਮੰਗ ਕਰਦੇ ਹੋ?
ਸਾਡੇ ਬੱਚੇ ਤੇ ਰਹਿਣਾ।
ਉਹ ਬੇਗੁਨਾਹ ਹੈ ਤੇ ਉਹਨੂੰ ਰਹਿਮ ਕਰੋ।
ਠੀਕ।
ਮੌਜੂਦਾ ਨਿਜ਼ਾਮਪੁਰ ਪਿੰਡ ਦਾ ਪੰਚਾਇਤ ਮੈਂਬਰ ਹੈ ਜੀ। ਘਟਨਾ ਵਾਲੇ ਦਿਨ ਰਾ- ਸੋਲਾਂ ਤਰੀਕ ਨੂੰ ਘਟਨਾ ਜਦੋਂ ਹੁੰਦੀ ਹੈ ਤੇ ਬੜਾ ਰੌਲਾ ਰਾਲਾ ਪੈਂਦਾ ਇਹਨਾਂ ਦੇ, ਸਾਰੇ ਜਣੇ ਇਕੱਠੇ ਹੁੰਦੇ ਉੱਥੇ ਤੇ ਮੈਨੂੰ ਰਾਤ ਕਾਲ ਕਰਦੇ ਆਏ ਸਾਢੇ ਕੁ ਗਿਆਰਾਂ ਵਜੇ ਦੇ ਕਰੀਬ। ਉਹ ਜਦੋਂ ਮੈਨੂੰ ਕਾਲ ਕਰਦੇ ਆ, ਕਹਿੰਦੇ ਇੱਕ ਗਾਈ ਨਾਂ ਦਾ ਮੁੰਡਾ ਸਾਡੇ ਘਰ ਵੜ ਗਿਆ। ਮੈਂ ਕਿਹਾ ਗਾਈ ਕਿਹੜਾ ਤੁਹਾਡੇ ਘਰ ਵੜ ਗਿਆ? ਕਿਉਂਕਿ ਉਹਦਾ ਨਾਂ ਗਾਈ ਆ ਪਿੰਡ ਦੇ ਵਿੱਚ, ਗਾਈ ਨਾਲ ਜ਼ਿਆਦਾ ਜਾਣਦੇ ਉਹਨੂੰ। ਮੈਂ ਕਿਹਾ ਗਾਈ ਕਿਤੇ ਕਿਵੇਂ ਤੁਹਾਡੇ ਘਰ ਆ ਗਈ? ਕਹਿੰਦੇ ਜੀ ਨਹੀਂ, ਮੁੰਡਾ ਫੜਿਆ ਗਿਆ ਚੋਰ। ਬਾਅਦ ਨਾਲ ਲਿਆ ਮੈਨੂੰ ਪਤਾ ਲੱਗ ਗਿਆ ਵੀ ਉਹੀ ਮੁੰਡਾ। ਮੈਂ ਵੀ ਠੀਕ ਨਹੀਂ ਸੀਗਾ ਜੀ, ਤੇ ਮੈਂ ਇਹਨਾਂ ਨੂੰ ਇਹ ਗੱਲ ਕਹੀ ਵੀ ਤੁਸੀਂ ਆਰਾਮ ਨਾਲ ਸੌਂ ਜਾਓ, ਉਹਨੂੰ ਛੱਡ ਦਿਓ, ਭੇਜ ਦਿਓ। ਇਹਨਾਂ ਮੈਨੂੰ ਦੱਸਿਆ ਵੀ ਦੋ ਸਾਡੇ ਆਪਣੇ ਜਿਹੜਾ ਅਮਰਜੀਤ ਸਿੰਘ ਫੌਜੀ ਨੇ, ਉਹ ਸਾਡੇ ਘਰ ਆਏ ਨੇ ਤੇ ਇਹ ਵੀ ਨਾਲ ਇੱਕ ਲੜਕਾ ਹੋਰ ਹੈ, ਜਿਹੜੀ ਤੁਸੀਂ ਕਹਿ ਰਹੇ ਵੀਡੀਓ ਕਿੰਨੇ ਬਣਾਈ ਆ, ਉਹੀ ਲੜਕਾ ਜਿਹਦੀ ਚੋਰੀ ਕੀਤੀ ਉਹਨੇ। ਉਹਨੇ ਘਰੋਂ ਉਹਨਾਂ ਦਾ ਗੋਲਡ ਦਾ ਲੋਕ ਚੋਰੀ ਕੀਤਾ। ਉਹਨਾਂ ਦੀ ਦੁਕਾਨ ਹੈ ਕਰਿਆਨੇ ਦੀ, ਉੱਥੇ ਕੰਮ ਕਰਦਾ ਸੀਗਾ ਗਾਈ, ਔਰ ਉਹਨਾਂ ਦੀ ਜਿਹੜੀ ਚੜਾਵੇ ਵਾਲੀ ਆ ਗੁੱਥੀ, ਉਹ ਵੀ ਚੋਰੀ ਕਰਕੇ ਲੈ ਗਿਆ ਸੀ। ਉਹੀ ਮੁੰਡਾ ਰਾਤ ਫਿਰ ਆਇਆ, ਫਿਰ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਸਵੇਰੇ ਆਪਾਂ ਇਹਨਾਂ ਨੂੰ ਪੰਚਾਇਤ 'ਚ ਬੁਲਾਵਾਂਗੇ ਔਰ ਤੁਹਾਨੂੰ ਇਨਸਾਫ ਦਿਵਾਵਾਂਗੇ। ਮੋਰਨਿੰਗ ਮੈਂ ਕਾਲ ਆਈ ਇਹਨਾਂ ਦੀ ਮੈਨੂੰ ਵੀ ਆਓ ਮੌਕਾ ਦੇਖੀਏ। ਮੈਂ ਘਰੋਂ ਨਿਕਲਿਆ ਤੇ ਸਾਢੇ ਕੁ ਸੱਤ ਦਾ ਟਾਈਮ ਹੋਣਾ ਮੋਰਨਿੰਗ, ਤੇ ਮੈਂ ਜਾ ਕੇ ਵੇਖਿਆ, ਇਹਨਾਂ ਨੇ ਦੱਸਿਆ ਮੈਨੂੰ ਵੀ ਇੱਧਰੋਂ ਗੇਟ ਥਾਣੀ ਚੜਿਆ, ਐਵੇਂ ਐਵੇਂ ਕਰਦਾ। ਇੱਕ ਸਾਡੇ ਪਰਿਵਾਰ ਆ, ਉਹਨਾਂ ਦੀ ਕੰਧ ਥਾਣੀ ਹੁੰਦਾ, ਇਹਨਾਂ ਦੀ ਪੌੜੀਆਂ 'ਚ ਉਤਰ ਗਿਆ, ਵੜਿਆ ਜਾ ਘਰ 'ਚ।
ਔਰ ਇਹਨਾਂ ਦਾ ਇੱਕ ਛੋਟਾ ਜਿਹਾ ਬੱਚਾ ਜਿਹੜਾ ਗੁਰਿੰਦਰ ਸਿੰਘ, ਜਿਹਦੇ ਉੱਤੇ ਪਰਚਾ ਹੋਇਆ ਨਾ, ਉਹਦਾ ਇੱਕ ਛੋਟਾ ਜਿਹਾ ਬੱਚਾ ਵਾ, ਉਹ ਰਿੜਦਾ ਵਾ, ਤੁਰਦਾ ਵਾ। ਇਹਨਾਂ ਉਸ ਬੱਚੇ ਨੂੰ ਬਚਾਉਣ ਵਾਸਤੇ ਪੌੜੀਆਂ ਦੇ ਵਿੱਚ ਪਾਈਪਾਂ ਲਾਈਆਂ ਪਲਾਸਟਿਕ ਦੀਆਂ ਵੀ ਸਾਡਾ ਬੱਚਾ ਹਨੇਰੇ 'ਚ ਤਾਂ ਨਾ ਜਾਵੇ, ਕਿਉਂਕਿ ਪਤਾ ਉਹਨਾਂ ਨੂੰ ਕੋਠੇ 'ਚ ਬਨੇਰੇ ਤਾਂ ਹੁੰਦੇ ਨਹੀਂ ਆਮ ਪਿੰਡਾਂ ਦੇ ਵਿੱਚ। ਇਸ ਕਰਕੇ ਇਹਨਾਂ ਨੇ ਉਹਨੂੰ ਲਾਇਆ। ਉਸ ਬੰਦੇ ਨੇ ਦੇਖਿਆ ਵੀ ਪਾਈਪਾਂ ਪਲਾਸਟਿਕ ਦੀਆਂ ਲੱਗੀਆਂ, ਉਹ ਰਾਤ ਦਾ ਹਨੇਰਾ ਵਾ, ਤੇ ਮੈਂ ਇਹਦੀ ਜਿਹੜੀ ਪੈਂਟ ਆ ਹੋ ਨਾ ਜਾਵੇ ਕਿ ਮੇਰੀ ਉਸ ਪਾਈਪ ਨਾਲ ਵੱਜੇ ਤੇ ਮੇਰੀ ਉਹਨਾਂ ਨੂੰ ਖੜਾਕ ਹੋਵੇ ਤੇ ਮੈਨੂੰ ਉੱਠ ਕੇ ਫੜ ਲੈਣ। ਫਿਰ ਉਹਨੇ ਉੱਥੇ ਪੈਂਟ ਉਤਾਰੀ ਆਪਣੀ, ਔਰ ਇੱਕ ਪਾਣੀ ਵਾਲੀ ਟੈਂਕੀ ਆ, ਉਹਦੇ ਉੱਤੇ ਉਹਨੇ ਆਪਣਾ ਕਾਲੇ ਰੰਗ ਦਾ ਬਲੈਕ ਪਰਨਾ ਜਿਹਾ ਬੱਧਾ ਹੋਇਆ ਸੀ, ਸਾਰਾ ਕੁਛ ਹੈਗਾ ਜੀ ਮੌਕੇ 'ਤੇ, ਉਹਦੇ ਉੱਪਰ ਰੱਖਿਆ ਔਰ ਹਨੇਰੇ ਦਾ ਫਾਇਦਾ ਚੁੱਕਦਾ ਆ ਅੰਦਰ ਚਲੇ ਗਿਆ। ਅੰਦਰ ਜਾ ਕੇ ਉਹਨੇ ਆਪਣਾ ਇਹਦਾ ਮੋਬਾਈਲ ਚੁੱਕ ਲਿਆ। ਫਿਰ ਇੱਕ ਆਰਟੀਫਿਸ਼ਲ ਜੁਐਲਰੀ ਸੀ ਕੁਝ, ਇਹਨਾਂ ਦੀ ਕਰਿਆਨੇ ਦੀ ਦੁਕਾਨ 'ਤੇ ਥੋੜ੍ਹੀ ਬਹੁਤੀ ਕੈਸ਼ ਵੀ ਹੈਗੀ ਸੀ, ਉਹ ਵੀ ਉਹਨੇ ਚੁੱਕਣ ਦੀ ਕੋਸ਼ਿਸ਼ ਕੀਤੀ। ਔਰ ਖੜਾਕ ਹੋਇਆ ਜਦੋਂ, ਜਿਵੇਂ ਤੁਹਾਨੂੰ ਦੱਸਿਆ ਹੀ ਆ ਸਾਡੇ ਸਰਪੰਚ ਸਾਹਿਬ ਉਹਨਾਂ ਨੇ ਵੀ ਇਹ ਖੜਾਕ ਹੋਣ ਦੇ ਬਾਅਦ ਉਹਨੇ ਸਮਝਿਆ ਲਾਈਟ ਆਈ ਆ ਤੇ ਏਸੀ ਸ਼ਾਇਦ ਔਨ ਹੋਇਆ। ਆਇਆ ਉਹਦੀ ਪੈਂਟ ਆ ਜੀ, ਆਇਆ ਉਹਦਾ ਪਰਨਾ। ਉਸ ਤੋਂ ਬਾਅਦ ਉਹ ਅੰਦਰ ਵੜ ਗਿਆ, ਉਹਨੇ ਇਹਨੂੰ ਫੜ ਲਿਆ। ਜਿਹੜੀ ਉਹ ਵੀਡੀਓ ਆ, ਉਹ ਥੋ- ਛੋਟੀ ਜਿਹੀ ਵੀਡੀਓ ਆ, ਉਹ ਵੀ ਇਹਨਾਂ ਇੱਕ ਵਿਦ ਪ੍ਰੂਫ ਰੱਖੀ ਸੀ ਸਵੇਰ ਨੂੰ ਸਾਨੂੰ ਵਿਖਾਉਣ ਲਈ ਵੀ ਯਾਰ ਤੁਸੀਂ ਰਾਤ ਨੂੰ ਕਹਿਣਾ ਵਾ ਨੀਂਦ ਚੋਰੀ ਨਹੀਂ ਕੀਤੀ, ਇਹ ਤਾਂ ਬੱਚਾ ਜਿਵੇਂ ਉਹਨੇ ਹੁਣ ਕਹਿ ਰਹੇ ਜੀ ਅਸੀਂ ਰੋਟੀ ਖਾਣ ਆਏ ਜੀ ਰਾਤ, ਮੈਂ ਤਾਂ ਰੋਟੀ ਖਾਣ ਲਈ ਆਇਆ, ਠੀਕ ਹੈ ਨਾ। ਇਸ ਇਸ ਵਿਊ ਵਾਸਤੇ ਉਹਨਾਂ ਨੇ ਇੱਕ ਛੋਟਾ ਜਿਹਾ ਵੀਡੀਓ ਕਲਿੱਪ ਬਣਾਇਆ ਸੀਗਾ ਵੀ ਸਵੇਰੇ ਪੰਚਾਇਤ ਨੂੰ ਦਿਖਾਵਾਂਗੇ ਵੀ ਵਿਦਨ ਪ੍ਰੂਫ। ਔਰ ਜਿਹੜੀ ਤੁਸੀਂ ਗੱਲ ਕਰਦੇ ਵੀ ਉਹਨੂੰ ਮਾਰ ਰਿਹਾ ਮਾਰ ਰਿਹਾ ਇਸ ਲਈ ਉਹ ਅੱਗਿਓਂ ਗਾਲੀ ਗਲੋਚ ਕਰਦਾ ਸੀ ਮੁੰਡਾ। ਅਗਲੇ ਦਿਨ ਪੰਚਾਇਤ ਜਦੋਂ ਹੋਈ ਬੁਲਾਇਆ, ਉਹਦੇ ਵਿੱਚ ਵੀ ਇਹੀ ਕਾਰਨ ਹੋਇਆ। ਉਸ ਮੁੰਡੇ ਨੂੰ ਬੁਲਾ ਕੇ ਪੰਚਾਇਤ ਦੇ ਵਿੱਚ ਉਹਦੇ ਮਾਂ-ਬਾਪ ਆਏ ਆ, ਉਹਨਾਂ ਨੂੰ ਪੁੱਛਿਆ ਵੀ ਤੁਹਾਡਾ ਬੱਚਾ ਜਿਹੜਾ ਇਹ ਬਹੁਤ ਗਲਤ ਹਰਕਤਾਂ ਕਰਦਾ ਵਾ ਔਰ ਪਿੰਡ ਦੇ ਵਿੱਚ ਚੋਰੀਆਂ ਕਰ ਰਿਹਾ, ਤਿੰਨ ਚਾਰ ਚੋਰੀਆਂ ਨੇ ਅੱਗੇ ਘਟਨਾ ਕਰ ਦਿੱਤੀਆਂ ਵਾ ਔਰ ਆਹ ਪੰਜਵੀਂ ਵਾਰ ਫਿਰ ਇਹਨੇ ਕਰ ਲਿਆ। ਅਸੀਂ ਇਹਨੂੰ ਕਿੰਨੀ ਕੁ ਵਾਰੀ ਅਸੀਂ ਇਹਨੂੰ ਮਤਲਬ ਬਚਾਈ ਜਾਵਾਂਗੇ? ਲੋਕਾਂ ਨੂੰ, ਲੋਕ ਦੇ ਪਿੰਡ ਵੀ ਇਨਸਾਫ ਮੰਗਦੇ ਆ ਜਿਹਦੀ ਚੋਰੀ ਹੁੰਦੀ ਆ ਵੀ ਇਹ ਕਿਉਂ ਨਹੀਂ ਇਹਨੂੰ ਤੁਸੀਂ ਪੜਾਉਂਦੇ ਜੀ, ਇਹ 'ਤੇ ਪਰਚਾ ਕਿਉਂ ਨਹੀਂ ਦਰਜ ਕਰਾਉਂਦੇ? ਅਸੀਂ ਤੇ ਇਹਨਾਂ ਨੂੰ ਇਹੋ ਵਿਸ਼ਵਾਸ ਦਵਾਇਆ, ਛੋਟਾ ਬੱਚਾ ਵਾ, ਇਹ 'ਤੇ ਨਾ ਪਰਚਾ ਕਰਵਾਈਏ, ਐਫ ਆਈ ਆਰ ਦੇ ਨਾ ਦਰਜ ਕਰਵਾਈਏ। ਅਗਰ ਇਹ 'ਤੇ ਪਰਚਾ ਦਰਜ ਹੋਊਗਾ, ਇਹਦਾ ਸਾਰਾ ਜੀਵਨ ਖਤਮ ਹੋ ਜਾਊਗਾ। ਔਰ ਜੇਲ੍ਹਾਂ ਦੇ ਵਿੱਚ ਆਪਾਂ ਨੂੰ ਪਤਾ ਹੀ ਹੈ ਕੀ ਕੁਛ ਹੋ ਰਿਹਾ। ਇਹ ਅੰਦਰੋਂ ਸੁਧਰ ਕੇ ਨਹੀਂ ਆਉਣਾ, ਇਹਨੇ ਵਿਗੜ ਕੇ ਆਉਣਾ ਅੰਦਰੋਂ। ਇਸ ਕਰਕੇ ਛੋਟੇ ਬੱਚੇ ਕਰਕੇ ਅਸੀਂ ਇਹਨੂੰ ਮਾਫ ਕੀਤਾ। ਔਰ ਪੰਚਾਇਤ ਦੇ ਵਿੱਚ ਵੀ ਇਹੀ ਗੱਲ ਕਹੀ, ਉਹਦੇ ਮਾਂ-ਬਾਪ ਨੂੰ ਕਹੀ ਗਈ। ਉਹਦਾ ਪਿਓ ਉਹਦਾ ਕਹਿੰਦਾ ਵੀ ਮੈਂ ਇਹਨੂੰ, ਸੋਹਣ ਸਿੰਘ ਦਾ ਨਾਮ ਆ ਉਹਦੇ ਪਿਤਾ ਦਾ, ਕਹਿੰਦਾ ਜੀ ਮੈਂ ਬਹੁਤ ਕੁੱਟਿਆ ਇਹਨੂੰ ਅੱਜ ਮਾਰਨਿੰਗ ਔਰ ਮੈਨੂੰ ਆਂਢ ਗੁਆਂਢ ਬੰਦਿਆਂ ਨੇ ਛ- ਮਿਲ ਕੇ ਛਡਾਇਆ। ਹਾਂਜੀ, ਡਿਮਾਂਡ ਇਹ ਕਰਦੇ ਜੀ ਗੁਰਿੰਦਰ ਸਿੰਘ ਦੇ ਪਰਚਾ ਜਿਹੜਾ ਉਹ ਨਜਾਇਜ਼ ਆ ਤੇ ਉਹ 'ਤੇ ਜਿਹੜੀ ਆ ਮੁੰਡਾ ਵਾ ਗੁਰ, ਉਹਨੂੰ ਆਪਾਂ ਕਹਿੰਦੇ ਗਾਈ, ਉਹਦੇ ਉੱਤੇ ਕਾਰਵਾਈ ਕੀਤੀ ਜਾਵੇ ਉਹ ਡਿਪਟੀ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ, ਉਸ ਦਿਨ ਉੱਥੇ ਬੈਠੇ ਸੀਗੇ, ਮੈਂ ਵੀ ਨਾਲ ਸੀ, ਨਾਲ ਸਾਰੀ ਪੰਚਾਇਤ ਮੌਜੂਦ ਸੀ, ਵੀ ਅਸੀਂ ਇਹ ਜਿਹੜਾ ਵਾ ਅ, ਜੋ ਉਹਨਾਂ ਦੀ ਕਾਰਵਾਈ ਬਣਦੀ ਦੋਵਾਂ ਤੇ ਕਰਾਂਗੇ। ਬਟ ਜਿਹੜਾ ਗੁਰਿੰਦਰ ਸਿੰਘ ਤੇ ਤਾਂ ਕਾਰਵਾਈ ਹੋ ਗਈ ਆ, ਉਹ ਜਿਹੜਾ ਲੜਕਾ ਵਾ ਉਹਨੂੰ ਉਹਦੇ ਕੋਈ ਕਾਰਵਾਈ ਨਹੀਂ ਕੀਤੀ ਗਈ ਅਜੇ ਤੱਕ। ਅਸੀਂ ਵਿਸ਼ਵਾਸ ਸਾਨੂੰ ਮਤਲਬ ਪ੍ਰਸ਼ਾਸਨ ਤੋਂ ਇਹੀ ਮੰਗਦੇ ਆ ਵੀ ਇਹਨਾਂ ਨੂੰ ਇਨਸਾਫ ਦਵਾਇਆ ਜਾਵੇ।
ਅ, ਜਦੋਂ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਵੀਡੀਓ ਸਾਡੇ ਧਿਆਨ ਦੇ ਵਿੱਚ ਆਈ, ਅਸੀਂ ਪਰਿਵਾਰ ਦੇ ਕੋਲ ਪਹੁੰਚ ਕੀਤੀ ਆ।
ਹੂੰ
ਪਰਿਵਾਰ ਦੀ ਜਿਹੜੀ ਸ- ਸਾਰੀ ਸੱਚਾਈ ਜਾਣ ਕੇ ਜੋ ਵੀ ਕਾਨੂੰਨੀ ਕਾਰਵਾਈ ਸੀ, ਅਸੀਂ ਕਾਨੂੰਨੀ ਕਾਰਵਾਈ ਨੂੰ ਅਸੀਂ ਅ, ਸਰਕਾਰੀ ਅਦਾਰੇ, ਪੁਲਿਸ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਲਿਆਂਦਾ।
ਹੂੰ
ਮੈਂ ਖਾਸ ਤੌਰ ਤੇ ਇੱਥੇ ਧੰਨਵਾਦ ਕਰਦਾ ਡੀਸੀ ਸਾਹਿਬਾ ਸ਼੍ਰੀ ਅੰਮ੍ਰਿਤਸਰ ਸਾਹਿਬ, ਜਿਨ੍ਹਾਂ ਨੇ ਅ, ਇਸ ਗੱਲ ਦੀ ਗੰਭੀਰਤਾ ਨੂੰ ਦੇਖਦੇ ਹੋਏ ਕਿ ਬੱਚੇ ਨਾਲ ਬਹੁਤ ਬੇਰਹਿਮੀ ਨਾਲ ਕੁੱਟਮਾਰ ਕੀਤੀ ਗਈ ਹੈ, ਤੇ ਮਾਣਯੋਗ ਡੀਸੀ ਸਾਹਿਬ ਨੇ ਵੀ ਸਖਤ ਨਿਰਦੇਸ਼ ਜਾਰੀ ਕੀਤੇ ਪੁਲਿਸ ਅਧਿਕਾਰੀਆਂ ਨੂੰ, ਤੇ ਪੁਲਿਸ ਅਧਿਕਾਰੀਆਂ ਨੇ ਨਿਰਪੱਖ ਨਿਰਪੱਖ ਜਾਂਚ ਕਰਦਿਆਂ ਹੋਇਆਂ ਤੇ ਜਿਹੜੀ ਵੀ ਕਾਨੂੰਨੀ ਕਾਰਵਾਈ ਬਣਦੀ ਸੀਗੀ, ਉਹ ਕਾਨੂੰਨੀ ਕਾਰਵਾਈ ਦੋਸ਼ੀਆਂ ਤੇ ਕੀਤੀ ਹੈ।
ਪਰ ਪਰਿਵਾਰ ਦਾ ਕਹਿਣਾ ਸਾਡਾ ਧੱਕਾ ਹੋਇਆ, ਕਹਿੰਦੇ ਐਸਸੀ ਐਕਟ ਸਾਡੇ ਤੇ ਬਣਦੀ ਵੀ ਨਹੀਂ ਸੀ, ਅਸੀਂ ਤੇ ਇੱਕ ਨਾ ਕੋਈ ਜ਼ਮੀਂਦਾਰ ਪਰਿਵਾਰ ਆ, ਇੱਕ ਬੀਸੀ ਪਰਿਵਾਰ ਹੈ, ਛੋਟਾ ਜਿਹਾ ਮਾਂ ਦਿਹਾੜੀ ਕਰਕੇ ਟਾਈਮ ਪਾਸ ਕਰਦੇ ਆ।
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅ, ਸਮੁੱਚੀ ਪੰਚਾਇਤ ਨੂੰ ਇਹ ਗੱਲ ਦੱਸਣੀ ਚਾਹੁੰਦਾ ਕਿ ਜਦੋਂ ਵੀ ਕਿਸੇ ਐਸੀ ਪਰਿਵਾਰ ਦੇ ਨਾਲ ਕੋਈ ਵੀ ਧੱਕਾ ਹੁੰਦਾ ਹੈ, ਈਵਨ ਕਿ ਕਿਸੇ ਐਸੀ ਪਰਿਵਾਰ ਦਾ ਅ, ਗਲੀ ਦੇ ਵਿੱਚ ਜਾਂ ਅ, ਹੋਰ ਕੋਈ ਨਾਲੀ ਦਾ ਪਾਣੀ ਤੱਕ ਵੀ ਡੱਕਿਆ ਜਾਂਦਾ ਹੈ, ਤੇ ਉਹ ਐਸਸੀ ਐਕਟ ਦਾ ਜਿਹੜਾ ਕਾਨੂੰਨੀ ਕਾਰਵਾਈ ਦੇ ਵਿੱਚ ਦੋਸ਼ੀ ਆਉਂਦੇ ਨੇ। ਇਸ ਕਰਕੇ ਜਿਹੜੀ ਵੀ ਕਾਰਵਾਈ ਹੋਈ ਹੈ, ਬਿਲਕੁਲ ਨਿਰਪੱਖ ਕਾਰਵਾਈ ਹੋਈ ਹੈ।
ਲੇਕਿਨ ਉਹ
ਜਾਂਚ ਪੜਤਾਲ ਕਰਨ ਤੋਂ ਬਾਅਦ ਜਿਹੜੀ ਕਾਨੂੰਨੀ ਕਾਰਵਾਈ ਹੋਈ ਹੈ, ਉਹ ਦੋਸ਼ੀ ਤੇ ਜਿਹੜੀਆਂ ਧਾਰਾਵਾਂ ਲੱਗੀਆਂ ਨੇ, ਬਿਲਕੁਲ ਜਾਇਜ਼ ਲੱਗੀਆਂ ਨੇ।
ਬੱਚਾ ਕੀ ਕਰਨ ਗਿਆ ਸੀ, ਤੁਸੀਂ ਦੱਸੋ, ਦੱਸ ਦਿਓ ਦਰਸ਼ਕਾਂ ਨੂੰ ਮਾੜਾ ਜਿਹਾ, ਰਾਤ ਸਾਢੇ ਗਿਆਰਾਂ ਵਜੇ ਘਰੇ।
ਅ, ਬੱਚੇ ਦੇ ਦੱਸਣ ਮੁਤਾਬਿਕ ਇਹ ਸੀਗਾ, ਅਸੀਂ ਘਰ ਦੇ ਹਾਲਾਤ ਵੀ ਵੇਖੇ, ਬਹੁਤ ਹੀ ਗਰੀਬ ਤੇ ਅ, ਗੁਰਬਤ ਚੋਂ ਗੁਜ਼ਰਦਾ ਪਿਆ ਪਰਿਵਾਰ। ਅਸੀਂ ਜਦੋਂ ਉਹਨਾਂ ਦੇ ਘਰ ਪਹੁੰਚੇ ਸੀਗੇ ਤੇ ਅਸੀਂ ਤੇ ਇੱਥੋਂ ਤੱਕ ਹਾਲਾਤ ਦੇਖੇ ਨੇ ਕਿ ਉਹਨਾਂ ਪਰਿਵਾਰਾਂ ਦੇ ਉਸ ਪਰਿਵਾਰ ਦੇ ਕੋਲ ਪਾਣੀ ਪਿਆਉਣ ਵਾਸਤੇ ਕੋਈ ਠੀਕ ਠਾਕ ਗਲਾਸ ਵੀ ਨਹੀਂ ਸੀਗਾ। ਇਸ ਕਰਕੇ ਬੱਚੇ ਦੇ ਮਾਤਾ ਪਿਤਾ ਨੇ ਵੀ ਨਹੀਂ ਇਹ ਦੱਸਿਆ ਕਿ ਕੁਝ ਦਿਨਾਂ ਤੋਂ ਉਹਨਾਂ ਦੇ ਘਰ ਰੋਟੀ ਵੀ ਨਹੀਂ ਸੀ ਪੱਕੀ। ਭੁੱਖ ਦਾ ਮਾਰਾ ਬੱਚਾ ਕਿਸੇ ਦੇ ਘਰ ਪਹੁੰਚ ਗਿਆ, ਉਹਨੇ ਰੋਟੀ ਦੀ ਮੰਗ ਕੀਤੀ ਜਾਂ ਉਹ ਉਹਨਾਂ ਦੀ ਰਸੋਈ ਦੇ ਵਿੱਚ ਵੜਿਆ ਤੇ ਬੱਚੇ ਦੇ ਦੱਸਣ ਮੁਤਾਬਿਕ ਰਸੋਈ ਦੇ ਕੁਝ ਭਾਂਡੇ ਹੇਠਾਂ ਡਿੱਗ ਪਏ, ਤੇ ਇਸ ਗੱਲ ਨੂੰ ਲੈ ਕੇ ਬੜੀ ਬੇਰਹਿਮੀ ਦੇ ਨਾਲ, ਤੇਜ਼ਧਾਰ ਹਥਿਆਰਾਂ ਦੇ ਨਾਲ, ਅ, ਲੋਹੇ ਦੀਆਂ ਰਾਡਾਂ ਦੇ ਨਾਲ ਬੱਚੇ ਦੀ ਕੁੱਟਮਾਰ ਕੀਤੀ। ਫਿਰ ਬੱਚੇ ਦੇ ਪਰਿਵਾਰ ਨੂੰ ਜਲੀਲ ਕਰਨ ਵਾਸਤੇ ਉਹਦੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਕੀਤੀ ਗਈ।
ਕੀ ਲੱਗਦਾ ਤੁਹਾਡੇ?
ਲੇਕਿਨ ਉਹ ਕਹਿੰਦੇ ਵੀ ਜੇ ਬੱਚੇ ਨੇ ਰੋਟੀ ਖਾਣੀ ਸੀ, ਕੋਈ ਬੂਹਾ ਖੜਕਾਉਂਦਾ, ਉੱਤੋਂ ਦੀ ਆਇਆ ਵਾ, ਸਾਡੇ ਕਮਰੇ ਰੂਮ ਦੇ ਵਿੱਚ ਗਿਆ, ਨਾ ਕਿ ਰਸੋਈ ਦੇ ਵਿੱਚ ਗਿਆ ਵਾ। ਜੋ ਚੈਨ ਸੀ ਜਿਹੜੀ ਆਰਟੀਫਿਸ਼ਲ ਹੁੰਦੀ ਸੀ, ਸੋਨੇ ਵਰਗੀ ਲੱਗਦੀ ਸੀ, ਉਹ ਜਦੋਂ ਚੁੱਕਣ ਲੱਗਾ, ਉਹ ਚੁੱਕੀ ਨਹੀਂ, ਥੱਲੇ ਡਿੱਗ ਪਈ। ਖੜਾਕ ਸੁਣਦੇ ਸਾਰ ਹੀ ਮੁੰਡਾ ਜਿਹੜਾ ਉੱਠ ਕੇ ਉਹਨੂੰ ਮੌਕੇ ਤੋਂ ਫੜ ਲਿਆ।
ਚੈਨ ਹੇਠਾਂ ਡਿੱਗਦੀ ਹੈ, ਕੀ ਚੈਨ ਦੋ ਤਿੰਨ ਕਿਲੋ ਦੀ ਸੀਗੀ ਜਿਹਦਾ ਡਿੱਗਣ ਦੇ ਨਾਲ ਬਹੁਤ ਭਾਰੀ ਆਵਾਜ਼ ਆਉਣੀ ਸੀ। ਇਹ ਸਭ ਇਹ ਦੋਸ਼ੀ ਪਰਿਵਾਰ ਵੱਲੋਂ ਇਹ ਜਿਹੜੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਇਹ ਬੇਬੁਨਿਆਦ ਗੱਲਾਂ ਨੇ, ਇਹ ਸੱਚ ਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਦੋਂ ਅਸੀਂ ਉਸ ਪਰਿਵਾਰ ਤੱਕ ਪਹੁੰਚ ਕੀਤੀ, ਉਹ ਪਰਿਵਾਰ ਨੇ ਵੀ ਦੱਸਿਆ ਕਿ ਉਹ ਮੋਤਬਾਰ ਬੰਦਿਆਂ ਨੂੰ ਲੈ ਕੇ ਉਸ ਪਰਿਵਾਰ ਨੂੰ ਧਮਕਾਉਣ ਵੀ ਆਏ ਸੀ। ਇਹ ਵਾਕਿਆ ਹੋਣ ਤੋਂ ਬਾਅਦ ਉਹ ਪਰਿਵਾਰ ਇੰਨਾ ਡਰਿਆ ਤੇ ਇੰਨਾ ਸਹਿਮਿਆ ਹੋਇਆ ਸੀਗਾ, ਉਹ ਪਰਿਵਾਰ ਕਿਸੇ ਚਰਚ ਦੇ ਵਿੱਚ ਆਪਣਾ ਗੁਜ਼ਾਰਾ ਕਰਦਾ ਪਿਆ ਸੀ। ਅਸੀਂ ਜਾ ਕੇ ਪਰਿਵਾਰ ਨੂੰ ਹੌਸਲਾ ਦਿੱਤਾ, ਦੋਸ਼ੀਆਂ ਤੇ ਕਾਨੂੰਨੀ ਕਾਰਵਾਈ ਕੀਤੀ, ਫਿਰ ਜਾ ਕੇ ਉਸ ਪਰਿਵਾਰ ਨੂੰ ਹੌਸਲਾ ਮਿਲਿਆ ਕਿ ਸਾਨੂੰ ਇਨਸਾਫ ਦਿਵਾਉਣ ਵਾਸਤੇ ਜਥੇਬੰਦੀਆਂ ਸਾਡੇ ਨਾਲ ਨੇ। ਇਹ ਲੋਕ, ਇਹ ਦਰਿੰਦੇ ਲੋਕ ਜਿਹੜੇ ਇਨਸਾਨੀਅਤ ਨੂੰ ਸ਼ਰਮਸ਼ਾਰ ਕਰਨ ਦੀਆਂ ਕੋਝੀਆਂ ਹਰਕਤਾਂ ਕਰਦੇ ਨੇ, ਇਹ ਉਹਨਾਂ ਦਾ ਕੁਝ ਨਹੀਂ ਵਿਗਾੜ ਸਕਦੇ।
ਲੇਕਿਨ ਪੰਚਾਇਤ ਤੇ ਸਰਪੰਚ ਕਹਿੰਦਾ ਅਗਰ ਜੇ ਇਹੋ ਜਿਹਾ ਮਾਮਲਾ ਸੀ ਤਾਂ ਸਾਨੂੰ ਮਿਲਣਾ ਚਾਹੀਦਾ ਸੀ, ਨਾ ਕਿ ਸਾਰੇ ਬੰਦੇ ਬਾਹਰ ਦੇ ਹੈਗੇ, ਨਾ ਪਿੰਡ ਦਾ ਕੋਈ ਮੋਤਬਾਰ ਤੁਹਾਡੇ ਨਾਲ ਨਹੀਂ ਹੈਗਾ ਜੀ।
ਜਿਸ ਪਰਿਵਾਰ ਦੇ ਨਾਲ ਤਸ਼ੱਦਦ ਹੋਇਆ, ਉਹ ਪਰਿਵਾਰ ਤੇ ਉਸੇ ਪਿੰਡ ਦਾ ਹੀ ਹੈ, ਉਹ ਪਰਿਵਾਰ ਉਸੇ ਪਿੰਡ ਦਾ ਹੈ, ਉਹ ਬੱਚਾ ਉਸੇ ਪਿੰਡ ਦਾ ਹੈ। ਉਸ ਬੱਚੇ ਦੇ ਜਿਹੜੇ ਅੰਗੀ ਸਾਕੀ ਨੇ, ਸ਼ਰੀਕਾ ਭਾਈਚਾਰੇ ਦੇ ਲੋਕ ਨੇ, ਉਹ ਵੀ ਉਸੇ ਪਿੰਡ ਦੇ ਨੇ। ਪੰਚਾਇਤ ਨੇ ਬੱਚੇ ਦੀ ਕੁੱਟਮਾਰ ਕਰਨ ਤੋਂ ਬਾਅਦ ਜਦੋਂ ਪੰਚਾਇਤੀ ਫੈਸਲੇ ਵਾਸਤੇ ਪੰਚਾਇਤ ਬਿਠਾਈ, ਭਰੀ ਪੰਚਾਇਤ ਦੇ ਵਿੱਚ ਬੱਚੇ ਦਾ ਸਿਰ ਪਾੜਿਆ ਗਿਆ। ਜਿਸ ਦਿਨ ਅਸੀਂ ਪਰਿਵਾਰ ਦਾ ਹਾਲ ਚਾਲ ਪੁੱਛਣ ਵਾਸਤੇ ਉਸ ਪਰਿਵਾਰ ਦੇ ਕੋਲ ਪਹੁੰਚਦੇ ਹਾਂ, ਸਰਪੰਚ ਸਾਹਿਬ ਦੇ ਪਤੀ ਸਾਡੇ ਕੋਲ ਮੌਜੂਦ ਸਨ। ਕੈਮਰੇ ਤੇ ਆਣ ਕੇ ਉਹਨਾਂ ਦੇ ਪਤੀ ਨੇ ਇਹ ਗੱਲ ਮੰਨੀ।